ਜਿਹੜੀ ਤਸਵੀਰ ਦੇਖ ਰਹੇ ਹੋ, ਇਸ ਤਸਵੀਰ ਦੇ ਵਿੱਚ ਜਿਹੜੀਆਂ ਜਿਹੜੀਆਂ ਸਰਵਿਸਿਜ਼ GURU KANDOLA ਤੁਹਾਡੇ ਲਈ Logic Finanace ਦੇ ਥਰੂ ਲੈ ਕੇ ਹਾਜ਼ਰ ਹੁੰਦੇ ਨੇ ਔਰ ਲੰਮੇ ਸਮੇਂ ਤੋਂ ਭਾਈਚਾਰੇ ਦੀ ਸੇਵਾ 'ਚ ਹਾਜ਼ਰ ਨੇ, ਉਸ ਦੇ ਵਿੱਚ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਫਾਈਨਾਂਸ ਹੋਵੇ, ਕਮਰਸ਼ੀਅਲ ਪ੍ਰਾਪਰਟੀ ਦੀ ਗੱਲ ਹੋਵੇ, ਮੋਟਰ ਵਹੀਕਲ ਫਾਈਨਾਂਸ ਹੋਵੇ, ਬੋਟ ਤੇ ਜੈਟ ਸਕੀ ਦਾ ਫਾਈਨਾਂਸ ਹੋਵੇ, ਬਿਜ਼ਨਸ ਵਰਕਿੰਗ ਕੈਪੀਟਲ ਫੰਡਿੰਗ ਹੋਵੇ ਜਾਂ ਇੰਸ਼ੋਰੈਂਸ ਫੰਡਿੰਗ ਹੋਵੇ, ਇਹ ਸਾਰੇ ਮਾਮਲੇ ਜਿਹੜੇ ਨੇ ਇਹ ਮੋਟੇ ਤੌਰ ਦੇ ਉੱਤੇ ਤਸਵੀਰ ਦੇ ਵਿੱਚ ਦਿਖਾਏ ਗਏ ਨੇ। ਲੇਕਿਨ ਆਪਾਂ ਥੋੜ੍ਹਾ ਜਿਹਾ ਬਰੀਕੀ ਦੇ ਵਿੱਚ ਜਾਵਾਂਗੇ। ਅੱਜ ਇਹ ਚਰਚਾ ਜਿਹੜੀ ਹੈ ਇਸ ਨੂੰ ਅੱਗੇ ਵਧਾਵਾਂਗੇ ਆਪਣੇ ਵੀਰ GURU KANDOLA ਹੁਣਾਂ ਦੇ ਨਾਲ, ਜਿਹੜੇ ਕਿ Logic Finanace ਵੱਲੋਂ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਉਚੇਚੇ ਤੌਰ ਤੇ ਹਾਜ਼ਰ ਹੋਏ ਨੇ ਔਰ ਉਹਨਾਂ ਦੀ ਇਸ ਗੱਲਬਾਤ ਦੇ ਵਿੱਚ ਸਾਡੀ ਕੋਸ਼ਿਸ਼ ਰਹੇਗੀ ਕਿ ਤੁਹਾਡੇ ਕੰਮ ਦੀਆਂ ਗੱਲਾਂ ਪੁੱਛੀਆਂ ਜਾਣ, ਤੁਹਾਡੀ ਆਰਥਿਕਤਾ ਦੇ ਨਾਲ ਜੁੜੇ ਜਿਹੜੇ ਮਾਮਲੇ ਨੇ, ਚਾਹੇ ਦੇਸ਼ ਦੇ ਕਿਸੇ ਵੀ ਹਿੱਸੇ 'ਚ ਤੁਸੀਂ ਬੈਠੇ ਹੋ। ਨਿਊਜ਼ੀਲੈਂਡ ਦੇ ਵਿੱਚ ਐਥੀਕਲੀ ਬਹੁਤ ਦਿਆਨਤਦਾਰੀ ਦੇ ਨਾਲ ਕੰਮ ਕਰਨ ਵਾਲੇ GURU KANDOLA ਹੁਣਾਂ ਨੂੰ ਜੀ ਆਇਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ, ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਮੌਸਮ ਥੋੜ੍ਹਾ ਥੋੜ੍ਹਾ ਬਦਲਣ ਲੱਗਾ।
ਬਿਲਕੁਲ ਭਾਜੀ,
ਮੈਂ ਉਮੀਦ ਕਰਦਾ ਕਿ ਨਿਊਜ਼ੀਲੈਂਡ ਦੀ ਆਰਥਿਕਤਾ ਦਾ ਮੌਸਮ ਵੀ ਥੋੜ੍ਹਾ ਥੋੜ੍ਹਾ ਬਦਲੂਗਾ।
ਹੌਲੀ ਹੌਲੀ
ਹਾਲਾਂਕਿ ਬਿਲਕੁਲ ਤੁਸੀਂ ਲਫ਼ਜ਼ ਹੌਲੀ ਹੌਲੀ ਵਰਤਿਆ।
ਹੌਲੀ ਹੌਲੀ।
ਨੈਸ਼ਨਲ ਪਾਰਟੀ ਦੇ ਜਿਹੜੇ ਟੌਪ ਲੀਡਰਸ ਨੇ ਉਹਨਾਂ ਨਾਲ ਮੇਰੀ ਗੱਲ ਹੋ ਰਹੀ ਸੀ ਤਾਂ ਉਹਨਾਂ ਨੇ ਵੀ ਕਿਹਾ ਕਿ ਆਪਾਂ ਮੰਨ ਕੇ ਚੱਲਦੇ ਹਾਂ ਪਰਮਿੰਦਰ ਕਿ ਚਾਰ ਤੋਂ ਪੰਜ ਮਹੀਨੇ ਹੋਰ ਲੱਗ ਜਾਣੇ ਹੱਲੇ।
ਇਹ ਉਹਨਾਂ ਨੇ ਚਲੋ ਤੁਹਾਨੂੰ ਵਧੀਆ ਚਾਰ ਪੰਜ ਮਹੀਨੇ ਲੱਗੇ ਲੱਗਾ, ਉਹ ਤੋਂ ਵੀ ਥੋੜਾ ਹੌਲੀ ਹੌਲੀ,
ਅੱਛਾ,
ਕਿਉਂਕਿ ਦੇਖੋ ਹੈਗੀ ਤੇ ਟਰੈਕ ਸਹੀ ਸਹੀ ਟਰੈਕ ਤੇ ਹੈਗੇ ਇਹਦਾ ਇਹ ਹਾਂ, there is no doubt ਕਿ ਆਪਾਂ ਟਰੈਕ ਤੇ ਸਹੀ ਹੈਗੇ ਆ, ਬਟ ਇਹ ਬੇਸਿਕਲੀ ਚੜ੍ਹਾਈ ਚੜਨ ਵਾਲਾ ਕੰਮ ਹੈ।
ਹਾਂ, at least we are in the right direction. ਹਾਂ
ਜਿੱਦਾਂ ਅਸੀਂ ਪਹਾੜ ਤੇ ਚੜ੍ਹਾਈ ਚੜ੍ਹਦੇ ਹਾਂ ਤੇ ਉਹਦੇ ਤੇ ਆਪਾਂ ਭੱਜਦੇ ਨਹੀਂ, ਆਪਾਂ ਬੇਸਿਕਲੀ ਉਹਦੀ ਜਿਹੜੀ ਸਾਡੀ ਸਪੀਡ ਆ ਉਹ ਹੌਲੀ ਹੌਲੀ ਚੱਲਦੀ ਹੈ, ਪਰ ਲੇਕਿਨ ਆਪਾਂ ਪਹੁੰਚ ਜਾਂਦੇ ਹਾਂ ਉੱਥੇ, ਰਾਈਟ ਟਰੈਕ ਕਰਦੇ।
ਜੀ ਜੀ, ਬਿਲਕੁਲ ਸਹੀ, ਬਿਲਕੁਲ ਸਹੀ
ਤੇ ਸੇਮ ਚੀਜ਼ ਹੈ, ਇੱਕ ਵਾਰੀ ਜਦ ਆਪਾਂ ਉੱਥੇ ਜਿੱਦਾਂ ਇਹ ਕੰਸਿਸਟੈਂਸੀ ਨਾਲ ਚੱਲਦੇ ਰਹਾਂਗੇ ਤੇ ਡੈਫੀਨਿਟਲੀ ਆਪਾਂ ਜਿਹੜਾ ਜਿੱਥੇ ਟਾਰਗੇਟ ਪਹੁੰਚਣਾ ਚਾਹੁੰਦੀ ਹੈ ਆਪਣੀ ਇਕਨੋਮੀ, ਉੱਥੇ ਪਹੁੰਚੂਗੀ।
ਜੀ। ਅੱਛਾ, ਜਿੱਥੇ ਅਸੀਂ ਇਹ ਚਰਚਾ ਲੈ ਕੇ ਹਮੇਸ਼ਾ ਹਾਜ਼ਰ ਹੁੰਦੇ ਹਾਂ ਕਿ ਸਾਡੇ ਸਰੋਤਿਆਂ ਦੇ ਲਈ ਅਲੱਗ-ਅਲੱਗ ਉਮਰ ਦੇ ਵਰਗਾਂ ਦੀਆਂ ਅਲੱਗ-ਅਲੱਗ ਹਾਲਾਤ ਨੇ, ਕੈਟਾਗਰੀਜ਼ ਨੇ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਬਿਜ਼ਨਸ ਲੋਨ ਦੀ ਜਾਂ ਪਰਸਨਲ ਲੋਨ ਦੀ, ਆਪਾਂ ਥੋੜ੍ਹਾ ਜਿਹਾ ਸ਼ੁਰੂਆਤ ਇੱਥੋਂ ਕਰਦੇ ਹਾਂ, ਫਿਰ ਆਪਾਂ ਜਿਹੜੇ ਛੋਟੀ ਕਿਸ਼ਤਾਂ ਵਾਲੇ ਜਾਂ ਛੋਟੇ ਲੋਨ ਆ ਜਿਹੜੇ, ਉਹਨਾਂ ਦੀ ਵੀ ਚਰਚਾ ਕਰਾਂਗੇ, ਕਿਉਂਕਿ ਜੇ ਸਾਡੇ ਪੀ ਆਰ ਨਹੀਂ ਆਉਂਦੇ ਪਰ ਸਾਡੇ ਵਰਕ ਪਰਮਿਟ ਵਾਲੇ, ਸਾਡੇ ਹੋਰ ਕੈਟਾਗਰੀਜ਼ ਦੇ ਭਰਾ ਜਿਹੜੇ ਐਕਰੀਡਿਟਡ ਵਰਕ ਵੀਜ਼ਿਆਂ ਦੇ ਉੱਤੇ ਆਏ ਹੋਏ ਆ, ਉਹਨਾਂ ਦੀ ਗਿਣਤੀ ਆਉਂਦੀ ਆ।
ਜ਼ਰੂਰ, ਬਿਲਕੁਲ,
ਸੋ ਅੱਗੇ ਚੱਲ ਕੇ ਉਹਨਾਂ ਦੀ ਵੀ ਚਰਚਾ ਕਰਾਂਗੇ।
ਜਿਨ੍ਹਾਂ ਨੂੰ ਬਿਲਕੁਲ ਬਿਲਕੁਲ ਯਾ ਜਿਨ੍ਹਾਂ ਨੂੰ ਬੇਸਿਕਲੀ ਵਰਕ ਪਰਮਿਟ ਵਾਲਿਆਂ ਨੂੰ ਤਾਂ ਮੈਨੂੰ ਲੱਗਦਾ ਕਾਫੀ ਰਿਜੈਕਸ਼ਨ ਮਿਲਦੀਆਂ ਹੈ, ਮਤਲਬ ਸਾਰੇ ਪਾਸੋਂ ਹੀ ਮੇਰੇ ਹਿਸਾਬ ਨਾਲ ਕਿ
ਸੋ ਸਾਨੂੰ ਹੂੰ ਕਈ ਤਾਂ ਡਰਦੇ ਹੱਥੇ ਨਹੀਂ ਪਾਉਂਦੇ ਜੀ, ਉਹਨਾਂ ਨੂੰ ਲੱਗਦਾ ਕਿ ਯਾਰ ਵੀ ਭਾਜੀ ਸਾਡੀ ਗੱਲ ਬਣਨੀ ਨਹੀਂ, ਲੇਕਿਨ Logic Finanace ਵਾਲੇ ਬਣਾਉਂਦੇ ਆ।
ਉਹ ਵੀ ਗੱਲ ਇਹ ਹੈ ਕਿ ਗੱਲ ਬਣਨੀ ਨਹੀਂ। ਦੂਜੀ ਇੱਕ ਹੋਰ ਗੱਲ ਹੁੰਦੀ ਹੈ ਕਿ ਜੇ ਦੇਖੋ ਵਰਕ ਪਰਮਿਟ ਦੇ ਵਿੱਚ ਜਦ ਤੁਸੀਂ ਉਹਨੂੰ ਹੱਥ ਲਾਣਾ ਆ, ਹਰ ਬ੍ਰੋਕਰ ਉਹਨੂੰ ਚੀਜ਼ ਨੂੰ ਆਪਣੇ ਲਈ ਐਜ਼ ਏ ਫਾਇਦੇਮੰਦ ਨਹੀਂ ਮੰਨਦਾ, ਕਿਉਂਕਿ ਬੇਸਿਕਲੀ ਉਹਦਾ ਜਿਹੜਾ ਰਿਟਰਨ ਹੈ ਉਹ ਓਨਾ ਹਾਈ ਲੈਵਲ ਦਾ ਨਹੀਂ ਹੈ, ਟੂ ਬੀ ਓਨੈਸਟ।
ਓਕੇ।
ਤੇ ਜਦ ਉਹ ਚੀਜ਼ ਦਾ ਰਿਟਰਨ ਨਹੀਂ ਹੈਗਾ ਤੇ ਡੈਫੀਨਿਟਲੀ ਤੁਸੀਂ ਥੋੜਾ ਜਿਹਾ ਹੱਥ ਖਿੱਚ ਕੇ ਲਾਣੇ ਜਾਂ ਫਿਰ ਲਾਉਂਦੇ ਨਹੀਂ ਹੈਗੇ ਕਿ ਹਾਂ ਵੀ ਅਸੀਂ ਇਨਵੈਸਟਮੈਂਟ ਉੱਥੇ ਹੀ ਕਰੀਏ ਟਾਈਮ ਦੀ ਜਿੱਥੇ ਤੁਹਾਨੂੰ ਪੇ ਬੈਟਰ ਮਿਲਦੀ ਹੈ।
ਪਰ ਮੈਂ ਜੇ ਤੁਹਾਡੀ ਗੱਲ ਕਰਦਾ ਤਾਂ ਕਮਿਊਨਿਟੀ ਨੂੰ ਪੇ ਬੈਕ ਕਰਨ ਦੇ ਇਰਾਦੇ ਨਾਲ ਤੁਸੀਂ ਇਹਨਾਂ ਛੋਟੇ ਵੱਡੇ ਇਦਾਂ ਨਹੀਂ ਦੇਖਦੇ।
ਇਹ ਨਹੀਂ ਹੈ, ਦੇਖੋ ਬਿਲਕੁਲ ਬਿਲਕੁਲ, it's just like ਜਦ ਤੁਸੀਂ ਮੈਂ ਕਈ ਵਾਰੀ ਜਦ ਫੋਨ ਤੇ ਬੰਦੇ ਨੂੰ ਸੁਣਦਾ, ਮੈਨੂੰ ਉਹਦੀ ਆਵਾਜ਼ ਤੋਂ ਪਤਾ ਲੱਗ ਜਾਂਦਾ ਕਿ ਕਿੰਨੀ ਦਰਦ, ਕਿੰਨੀ ਪੀੜਾ ਚ ਹੈਗਾ ਉਹ ਬੰਦਾ।
You just get the job done. ਅੱਛਾ।
ਤੇ ਉਹਦੇ ਕਰਕੇ ਉਹ ਡਿਪੈਂਡ ਕਰਦਾ, ਫਿਰ ਮੈਂ ਉਹ ਡੀਲ ਨੂੰ ਫਿਰ ਆਊਟ ਆਫ ਦਾ ਵੇ ਜਾ ਕੇ ਵੀ ਕਿੰਨਾ ਉਸ ਚੀਜ਼ ਨੂੰ ਕਿੰਨਾ ਫੜ ਕੇ ਉਹਨੂੰ ਕੰਪਲੀਟ ਕਰਨਾ ਹੈ। ਦੈਟਸ ਮਤਲਬ ਉਹ ਇੱਕ ਤੁਹਾਡੇ ਕੋਲ ਪੈਸ਼ਨ ਹੋਣਾ ਚਾਹੀਦਾ, it's all about the passion.
Very well said.
ਹਾਂਜੀ।
ਹਮ ਸੋ ਜਦੋਂ ਹੁਣ ਆਪਾਂ ਥੋੜਾ ਰੀਕਾਲ ਕਰਦੇ ਹਾਂ ਬੀਤੇ ਸਮਿਆਂ ਨੂੰ, ਯੰਗ ਏਜ ਦੇ ਵਿੱਚ ਜਿਹੜੇ ਕਪਲ ਨੇ, ਉਹਨਾਂ ਦੇ ਮਨ ਦੇ ਵਿੱਚ ਬੜੀ ਇੱਛਾ ਹੁੰਦੀ ਹੈ ਕਿ ਯਾਰ ਆਪਣਾ ਮਕਾਨ ਹੋ ਜਾਏ ਤਾਂ ਵਧੀਆ ਆ, ਜਾਂ ਵਿਆਹ ਤੋਂ ਪਹਿਲਾਂ ਹੀ ਪਲੈਨਿੰਗ ਕਰਨੀ ਸ਼ੁਰੂ ਕਰ ਦਿੰਦੇ ਬੱਚੇ, ਅੱਜ ਕੱਲ੍ਹ ਉਹਨਾਂ ਦਾ ਹੋਮਵਰਕ ਬਹੁਤ ਆ। ਸੋ ਉਹਨਾਂ ਨੂੰ ਪਹਿਲਾਂ ਤਾਂ ਇਹੀ ਤੇ ਚੇਤੀ ਬਹੁਤ ਪਈ ਰਹਿੰਦੀ ਵੀ ਪੰਜ ਪਰਸੈਂਟ ਤੇ ਗੱਲ ਜਿਹੜੀ ਆ ਬਣ ਜੂਗੀ, ਦਸ ਤੇ ਬਣੂਗੀ, ਵੀਹ ਤੇ ਬਣੂਗੀ। Logic Finanace ਦਾ ਇਸ ਮਾਮਲੇ ਦੇ ਵਿੱਚ ਕੀ ਟੇਕ ਹੈ?
ਦੇਖੋ, ਮੇਰਾ ਜਿਹੜਾ ਪਰਸਨਲ ਟੇਕ ਹੈ, ਜਿੰਨੀ ਜਲਦੀ ਤੋਂ ਜਲਦੀ ਅਸੀਂ ਘਰ ਵਾਲੀ ਸੀੜੀ ਤੇ ਚੜਾਂਗੇ ਓਨਾ ਫਾਸਟ ਅਸੀਂ ਪ੍ਰੋਗਰੈਸ ਕਰਾਂਗੇ।
ਜੀ, ਓਕੇ।
ਤੇ ਹੁਣ ਇਹ ਚੀਜ਼ ਦਾ ਜੇਕਰ ਆਪਾਂ ਇਸ ਚੀਜ਼ ਨੂੰ ਪੱਲੇ ਬੰਨ ਲਈਏ ਕਿ ਹਾਂ ਵੀ ਜੇ ਜਿੰਨਾ ਫਾਸਟ ਅਸੀਂ ਹੋਮ ਓਨਰਸ਼ਿਪ ਚਾਹਾਂਗੇ, ਸਾਡੇ ਲਈ ਉਨਾ ਹੀ ਬੈਟਰਮੈਂਟ ਹੈ।
ਹਾਂਜੀ, ਬਿਲਕੁਲ ਸਹੀ।
ਤੇ ਉਹਦੇ ਲਈ ਹੁਣ ਤੁਹਾਡੇ ਕੋਲ ਅੱਜ ਦੀ ਡੇਟ 'ਚ ਪੰਜ ਪਰਸੈਂਟ ਹੋਵੇ, ਅੱਜ ਦੀ ਡੇਟ 'ਚ ਦਸ ਹੋਵੇ ਤੇ ਅੱਜ ਦੀ ਡੇਟ 'ਚ ਵੀਹ ਹੋਵੇ, ਆਪਾਂ ਨੂੰ ਉਹ ਟੇਕ ਲੈਣਾ ਹੀ ਹੈ।
ਜੀ, ਬਿਲਕੁਲ।
ਜਿਹਦੇ ਕੋਲ ਵੀਹ ਹੈ, ਦੇਖੋ ਉਹ ਤੇ ਘਬਰਾਊਗਾ ਨਹੀਂ, ਉਹ ਤੇ ਆਪਣਾ ਕਹਿੰਦਾ ਚੱਲ ਠੀਕ ਹੈ ਮੈਂ ਜਾ ਕੇ।
ਹੂੰ
ਵੀਹ ਵਾਲੇ ਵੀ ਮੇਰੇ ਕੋਲ ਇਸ ਤਰ੍ਹਾਂ ਦੇ ਇਦਾਂ ਦੇ ਕੇਸ ਆਏ ਜਿਹੜੇ ਵੀਹ ਵਾਲੇ ਸਿੱਧਾ ਬੈਂਕਾਂ ਦੇ ਕੋਲ ਗਏ,
ਅੱਛਾ। ਹੂੰ
ਕਿਉਂਕਿ ਉਹਨਾਂ ਨੂੰ ਪਤਾ ਕਿ ਸਾਡਾ ਕੇਸ ਤੇ ਸਟਰੋਂਗ ਹੈ ਬਈ, ਸਾਡੇ ਕੋਲ ਵੀਹ ਪਰਸੈਂਟ ਡਿਪੋਜ਼ਿਟ ਹੈ, ਸਾਡੀ ਸੈਲਰੀ ਚੱਲ ਰਹੀ ਹੈ।
ਹਾਂ ਵੀ ਗੱਲੇ ਕੋਈ ਨਹੀਂ। ਹਾਂ ਹਾਂ
ਉਹ ਬ੍ਰੋਕਰ ਦੇ ਕੋਲ ਨਹੀਂ ਅਪਰੋਚ ਕਰਦੇ, because ਉਹਨਾਂ ਨੂੰ ਲੱਗਦਾ ਕਿ ਬੈਂਕ ਹੀ ਜਿਹੜਾ ਆ ਉਹ ਸਾਰਾ ਵਧੀਆ ਆਰਾਮ ਨਾਲ ਉਹਨਾਂ ਨੂੰ ਸੈੱਟ ਕਰਕੇ ਦਊਗਾ, ਅਸੀਂ ਬ੍ਰੋਕਰ ਕੋਲ ਜਾਣਾ ਕਿਉਂ ਹੈ?
ਅੱਛਾ। ਤੇ ਕੈਸ਼ਬੈਕ ਦਾ ਵੀ ਫਰਕ ਪੈਂਦਾ ਇਹਦੇ ਨਾਲ ਵੈਸੇ?
ਕੋਈ ਕੈਸ਼ ਕੁਝ ਨਹੀਂ ਫਰਕ ਪੈਂਦਾ, ਭੁਲੇਖਾ ਹੈ ਕਿ ਹਾਂ ਵੀ ਬੈਂਕ ਕੋਲ ਜਾਵਾਂਗੇ ਤੇ ਕੋਈ ਕੋਈ ਕੈਸ਼ਬੈਕ ਦਾ ਫਾਇਦਾ ਨਹੀਂ ਹੈ, ਕੋਈ ਕੈਸ਼ਬੈਕ ਦੀ ਕੋਈ ਇੰਟਰਸਟ ਰੇਟ ਦਾ ਫਾਇਦਾ ਨਹੀਂ ਹੈ।
ਬੰਦੇ ਨੂੰ ਭੁਲੇਖਾ ਤਾਂ ਹੈਗਾ ਨਾ। ਹੂੰ ਅੱਛਾ।
ਕਈਆਂ ਨੂੰ ਆਹ ਹੋ ਸਕਦਾ ਕਿ ਹਾਂ ਵੀ ਬ੍ਰੋਕਰ ਕੋਲ ਜਾਈਏ, ਸ਼ਾਇਦ ਹੋ ਸਕਦਾ ਫੀਸ ਚਾਰਜ ਕਰਦੇ ਬ੍ਰੋਕਰ, ਉਹ ਜਿਹੜਾ ਭੁਲੇਖਾ ਹੈ ਉਹ ਹੋ ਸਕਦਾ ਹੈ।
ਓਕੇ। ਹਾਂ ਹਾਂ
ਲੇਕਿਨ ਉਹ ਮੈਂ ਤੁਹਾਡੇ ਮਾਧਿਅਮ ਤੋਂ ਕਲੀਅਰ ਕਰ ਸਕਦਾ ਕਿ ਜਿਹੜੀ ਫੀਸ ਹੈ ਉਹਦੇ ਚ ਜੇ ਅਗਰ ਬੈਂਕ ਤੋਂ ਡੀਲ ਹੋ ਰਹੀ ਹੈ, ਕਲੀਨ ਡੀਲ ਸਾਡੇ ਨਾਲ ਚੱਲ ਰਹੀ ਹੈ ਬੈਂਕ ਨਾਲ, ਅਸੀਂ ਫਰਸਟ ਈਅਰ ਬੈਂਕਾਂ ਨਾਲ ਕਰ ਰਹੇ ਹਾਂ, ਮੇਨ ਬੈਂਕਾਂ ਨਾਲ, ਤੇ ਉਹ ਚ ਉਹਦੇ ਚ ਫੀਸ ਨਹੀਂ ਸਾਡੀ ਕੋਈ ਚਾਰਜ ਹੈਗੀ, ਅਸੀਂ ਸਾਨੂੰ ਬੈਂਕ ਹੀ ਕਮਿਸ਼ਨ ਪੇ ਕਰਦਾ।
ਬਿਲਕੁਲ। ਓਕੇ,
ਬਟ ਆ ਮੈਂ ਜਿਹੜਾ ਹੁਣ ਰੀਸੈਂਟਲੀ ਕੁਇਕ ਐਗਜ਼ਾਮਪਲ ਤੁਹਾਨੂੰ ਦੱਸਣ ਲੱਗਾ, ਲਾਸਟ ਕੱਲ ਹੀ ਮੇਰੇ ਆਫਿਸ 'ਚ ਬੰਦੇ ਆ ਕੇ ਬੇਸਿਕਲੀ ਰੋ ਕੇ ਗਏ ਆ ਭਾਜੀ।
ਠੀਕ ਹੈ ਜੀ। ਅੱਛਾ।
ਬੈਂਕ ਤੋਂ ਲੋਨ ਕਰਾ ਲਿਆ ਆਲਰੇਡੀ ਵੀਹ ਪਰਸੈਂਟ ਡਿਪੋਜ਼ਿਟ ਤੇ, ਰੀਅਲ ਸਟੇਟ ਏਜੰਟ ਨੇ ਉਹਨਾਂ ਨੂੰ ਕਿਉਂਕਿ ਅਪਰੂਵਲ ਸੀ ਵੀਹ ਪਰਸੈਂਟ ਦਾ, ਨਾਲ ਪੁਸ਼ ਕਰਕੇ ਡੀਲ ਨੂੰ ਵੀ ਅਨਕੰਡੀਸ਼ਨਲ ਕਰਤਾ, ਨਾਲ ਅੱਸੀ ਹਜ਼ਾਰ ਡਾਲਰ ਦਾ, ਸੌਰੀ ਪਚਾਸੀ ਹਜ਼ਾਰ ਦਾ ਡਿਪੋਜ਼ਿਟ ਵੀ ਪੇ ਕਰਤਾ।
ਜੀ। ਅੱਛਾ ਜੀ। ਜੀ।
ਸੈਟਲਮੈਂਟ ਹੈ ਡੀਲ ਦੀ ਛੱਬੀ ਸਤੰਬਰ ਨੂੰ।
ਓਕੇ।
ਹੁਣ ਜਦ ਬਾਕੀ ਉਹਨਾਂ ਦਾ ਤੀਹ ਪੈਂਤੀ ਹਜ਼ਾਰ, ਜੇ ਪੈਂਤੀ ਹਜ਼ਾਰ ਸੀ, ਕੀਵੀ ਸੇਵਰ ਤੋਂ ਆਣਾ ਸੀ, ਤੇ ਕੀਵੀ ਸੇਵਰ ਵਾਲਿਆਂ ਨੂੰ ਜਾ ਕੇ ਲਾਇਰ ਨੂੰ ਕਿਹਾ ਕੀਵੀ ਸੇਵਰ ਕੱਢ ਦੋ।
ਹਾਂਜੀ ਹਾਂਜੀ
ਲਾਇਰ ਕਹਿੰਦਾ ਠੀਕ ਹੈ, ਮੈਂ ਕੱਢ ਦਿੰਦਾ।
ਠੀਕ ਹੈ।
ਕੱਢਣ ਲੱਗੇ ਐਪਲੀਕੇਸ਼ਨ ਪਾਈ, ਉਹ ਅੱਗੋਂ ਉਹਨਾਂ ਤੋਂ ਕੀਵੀ ਸੇਵਰ ਲੱਗੇ ਕਿ ਬੰਦਾ ਤੇ ਐਲੀਜੀਬਲ ਹੀ ਨਹੀਂ ਹੈਗਾ ਕੀਵੀ ਸੇਵਰ ਵਾਸਤੇ।
ਓ ਹੋ ਹੋ
ਐਲੀਜੀਬਲ ਕਿਉਂ ਨਹੀਂ ਹੈ? ਕਿਉਂਕਿ ਪੂਰੇ ਤਿੰਨ ਸਾਲ ਨਹੀਂ ਹੋਏ।
ਜੀ।
ਤਿੰਨ ਸਾਲ ਕਦ ਹੋਣੇ ਆ? ਪਹਿਲੀ ਅਕਤੂਬਰ ਨੂੰ। ਸੈਟਲਮੈਂਟ ਕਦ ਹੈ? ਛੱਬੀ ਸਤੰਬਰ ਨੂੰ।
ਓਹੋ, ਓਵਰ ਕੌਨਫੀਡੈਂਟ।
ਪੰਜ ਦਿਨ ਦਾ ਓਵਰ ਗੈਪ ਪੈ ਗਿਆ।
ਹਾਂ ਹਾਂ
ਹੁਣ ਅੱਗੇ ਵਾਲੀ ਪਾਰਟੀ ਤੋਂ ਟਾਈਮ ਮੰਗਿਆ, ਉਹ ਕਹਿੰਦਾ ਮੈਂ ਤੇ ਆਲਰੇਡੀ ਕਮਿਟ ਕਰ ਚੁੱਕਾ ਅੱਗੇ, ਤੇ ਮੈਂ ਤੇ ਨਹੀਂ ਦੇ ਸਕਦਾ ਤੁਹਾਨੂੰ ਅੱਗੇ ਟਾਈਮ।
ਮੈਂ ਨਹੀਂ ਮੈਂ ਨਹੀਂ ਦੇਣੀ। ਹੂੰ ਜੀ।
ਬੰਦਿਆਂ ਦੇ ਅਥਰੂ ਨਿਕਲ ਗਏ ਕਿ ਹੁਣ ਕਰਨਾ ਕੀ ਹੈ, ਤੇ ਹੋ ਪ੍ਰੋਬਲਮ ਪੈ ਗਈ ਹੈ, ਹਨਾ।
ਹੂੰ ਓਕੇ।
ਤੇ ਉਹਦੀ ਵਾਈਫ ਨੇ ਇੱਕ ਦਿਨ ਮੈਨੂੰ ਫੋਨ ਕੀਤਾ ਤੇ ਆਵਾਜ਼ 'ਚ ਉਹੀ ਮੈਨੂੰ ਦਰਦ ਜਿਹਾ ਮਹਿਸੂਸ ਹੋਇਆ। ਵੈਸੇ ਮੈਂ ਇਦਾਂ ਦੀ ਡੀਲ ਫੜਦਾ ਨਹੀਂ, ਕਿਉਂਕਿ ਜੇ ਆਲਰੇਡੀ ਅਪਰੂਵਲ ਹੈਗਾ ਆ, ਮੈਂ ਮੱਥਾ ਮਾਰੀ ਕਰੂੰਗਾ, ਕੱਲ ਨੂੰ ਫਿਰ ਉਧਰ ਭੱਜ ਜਾਣਗੇ ਤੇ ਮੇਰਾ ਟਾਈਮ ਵੇਸਟ ਹੋ ਜਾਂਦਾ, ਰਾਈਟ? ਬਟ ਲੇਕਿਨ ਮੈਂ ਫਿਰ ਕਿਹਾ ਯਾਰ, ਜਦੋਂ ਉਹਦੀ ਮੈਂ ਆਵਾਜ਼ 'ਚ ਦਰਦ ਸੁਣੀ, ਮੈਂ ਕਿਹਾ okay, I'm happy to help, ਮੈਂ ਇਹਦਾ ਮੈਂ ਸੋਲੂਸ਼ਨ ਕੱਢ ਕੇ ਕੁਝ ਕਰ ਦਿੰਦੇ ਆ।
ਅੱਛਾ, ਬਿਲਕੁਲ ਸਹੀ।
ਹਸਬੰਡ ਨੇ ਫਿਰ ਅਗਲੇ ਦਿਨ ਕਨਫਰਮ ਕਰਨ ਵਾਸਤੇ ਫੋਨ ਕੀਤਾ ਕਿ ਗੁਰੂ ਤੁਸੀਂ ਕਰ ਸਕਦੇ ਆ ਇਦਾਂ? ਮੈਂ ਕਿਹਾ ਟੈਨਸ਼ਨ ਨਹੀਂ, ਜਦ ਮੈਂ ਇੱਕ ਵਾਰੀ ਜਦ ਹਾਂ ਕਰਤੀ, ਕੇਸ ਫੜ ਲਿਆ, ਫਿਰ ਮੈਂ ਉਹਨੂੰ ਸਿਰੇ ਚਾੜ ਕੇ ਹੀ ਰਹੂੰਗਾ, ਤੁਸੀਂ ਟੈਨਸ਼ਨ ਨਹੀਂ ਕਰੋ।
ਅੱਛਾ,
ਕੱਲ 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 ਉਹ ਆਫਿਸ 'ਚ ਆਏ, ਮਮ ਉਹਦੀ ਨਾਲ ਆਪਣੀ ਮਾਮਾ ਹੀ ਲੈ ਕੇ ਆਏ ਤੇ ਹਸਬੰਡ ਵਾਈਫ ਆਏ।
ਬਿਲਕੁਲ ਸਹੀ। ਅੱਛਾ ਅੱਛਾ ਜੀ।
ਉਹਦੀ ਮਮ ਯਾਰੀ ਮੈਨੂੰ ਕਹਿੰਦੀ ਕਿ ਬੇਟਾ, ਮੈਂ ਇਹਨੂੰ ਜਿਹੜਾ ਅੱਸੀ ਹਜ਼ਾਰ, ਮਤਲਬ ਮੈਂ ਪੈਸੇ ਦਿੱਤੇ ਜਿਹੜਾ ਫੀਜੀ ਤੋਂ ਘਰ ਵੇਚਿਆ, ਤੇ ਅਸੀਂ ਬਹੁਤ ਗਰੀਬ ਘਰ ਤੋਂ ਆ, ਮੈਨੂੰ ਇੱਕ ਸੋਨੇ ਦੀ ਵਾਲੀ ਵੀ ਪਾਣੀ ਸੀ, ਉਹ ਮੈਂ ਪਾਈ ਨਹੀਂ, ਮੈਂ ਉਹ ਪੈਸਾ ਇਹਨੂੰ ਦੇ ਦਿੱਤਾ ਕਿ ਇਹ ਘਰ ਲੈ ਲੇ, ਤੇ ਹੁਣ ਇੱਥੇ ਆ ਕੇ ਅਸੀਂ ਫਸ ਗਏ ਆ।
ਅੱਛਾ, okay.
ਮੈਂ ਕਿਹਾ ਹੁਣ ਤੂੰ ਟੈਨਸ਼ਨ ਨਾ ਕਰ ਮਾਤਾ, ਹੁਣ ਅਸੀਂ ਮੈਂ ਜੇ ਕੇਸ ਫੜ ਲਿਆ, ਇਹਨੂੰ ਕੱਢ ਕੇ ਰਹੂੰਗਾ ਤੇ ਉਹਦੀ ਕੋਈ ਪ੍ਰੋਬਲਮ ਨਹੀਂ ਹੈ।
ਓਹੋ, very good,
ਤੇ ਉਹ Basically ਜਦ ਤੁਸੀਂ ਐਜ਼ ਔਰ ਉਹ ਹੁਣ ਮੈਂ ਅਪਰੂਵਲ ਉਹਨਾਂ ਵਾਸਤੇ ਲੈ ਵੀ ਲਿਆ।
very well said. ਹਾਂਜੀ ਹਾਂਜੀ
ਬਟ ਜਿਹੜਾ ਜਿਹੜਾ ਬ੍ਰੋਕਰ ਚੈਨਲ ਤੋਂ ਇੱਕ ਮੈਂ ਉਹੀ ਤੁਹਾਨੂੰ ਕਹਿਣਾ ਚਾਹੁੰਦਾ ਕਿ ਬੰਦੇ ਜਿਹੜੇ ਸਿੱਧਾ ਬੈਂਕਾਂ ਨੂੰ ਭੱਜਦੇ ਆ, ਉਹ ਇੱਕ ਮੈਨੂੰ ਸੈਂਸ ਨਹੀਂ ਮੈਂ ਮੇਕ ਕਰਦੀ ਕਿ ਕਿਸ ਵਾਸਤੇ, ਕਿਉਂਕਿ ਉਹਦੇ 'ਚ ਕੋਈ ਮੈਨੂੰ ਲੱਗਦਾ ਨਹੀਂ ਕਿ ਕੀ ਉਹਨਾਂ ਨੂੰ ਬੈਟਰਮੈਂਟ ਚੀਜ਼ ਨਜ਼ਰ ਆਉਂਦੀ ਹੈ ਉਹਦੇ 'ਚ ਐਸ ਕੰਪੇਅਰ ਟੂ ਜੇਕਰ ਤੁਹਾਡੇ ਨਾਲ ਇੱਕ ਬ੍ਰੋਕਰ ਜੁੜਿਆ ਜਿਹੜਾ ਤੁਹਾਡਾ ਸਾਥੀ ਹਮਸਫਰ ਬਣ ਸਕਦਾ, ਜਿਹਨੂੰ ਤੁਹਾਨੂੰ ਲੱਗਦਾ ਕਿ ਹਾਂ ਵੀ ਇਹਦੇ ਨਾਲ ਮੈਂ ਗੱਲ ਕਰਕੇ ਤੇ I think it's better thing, ਕਿਉਂਕਿ ਮੈਨੂੰ ਪਤਾ ਹੈ ਕਿ ਪਰਮਿੰਦਰ ਭਾਈ ਦੀ ਮੈਂ ਸਰਵਿਸਿਜ਼ ਲਵਾਂਗਾ ਤੇ ਮੈਂ ਅੱਗੇ ਵੱਧ ਸਕਦਾ, ਤੇ ਪਰਮਿੰਦਰ ਭਾਈ ਨੇ ਮੈਨੂੰ ਇਦਾਂ ਚਾਰਜ ਨਹੀਂ ਕਰਨਾ, ਤੇ why not I will take Parminder Bhai service.
ਹਾਂਜੀ। ਓਕੇ। ਹੂੰ ਹੂੰ ਬਿਲਕੁਲ ਸਹੀ, ਬਿਲਕੁਲ। ਮੈਂ ਦੇਖ ਰਿਹਾ ਲੇਟਲੀ ਜਿਹੜਾ ਤੁਹਾਡਾ ਹੁਣੇ ਰੇਡੀਓ ਸਪਾਈਸ ਦੇ ਫੇਸਬੁੱਕ ਪੇਜ ਉੱਤੇ ਦੇਵਾ ਜੀ ਨੇ ਹੁਣੇ ਹੁਣੇ ਪਬਲਿਸ਼ ਕੀਤਾ, easy and quick personal loan three thousand to ten thousand, quick application.
seventy thousand ਭਾਜੀ, ਤਿੰਨ ਨਹੀਂ ਹੋਣਾ, ਕਿਸ ਤਿੰਨ ਲਿਖਿਆ ਉੱਤੇ?
ਉਹ ਅੱਛਾ, ਇੱਕ ਲੱਖ I think.
ਹਾਂ ਹਾਂ, ਤੁਸੀਂ ਛੋਟਾ ਕਰ ਗਏ ਲੱਗਦਾ, ਜ਼ੀਰੋ ਘੱਟ ਕਰ ਗਏ ਹੈ।
ਹਾਂ, ਤਿੰਨ ਸੌ ਟੂ ਸੌ ਕਿੱਲਿਆਂ ਦੀ ਗੱਲ ਆ, ਦਸ ਕਿੱਲਿਆਂ ਦਸ ਕਿੱਲਿਆਂ ਦੀ ਗੱਲ ਨਹੀਂ ਹੈ। ਸੋ ਤਿੰਨ ਹਜ਼ਾਰ ਤੋਂ ਲੈ ਕੇ ਮਤਲਬ ਸੌ ਹਜ਼ਾਰ ਤੱਕ, ਠੀਕ ਹੈ ਜੀ, ਇੱਕ ਲੱਖ ਤੱਕ, quick application, same day pay out.
ਇੱਕ ਲੱਖ, ਹਾਂਜੀ ਹਾਂਜੀ ਬਿਲਕੁਲ।
Brilliant. So rates from eight point eight nine percent per annum. So ਸਾਨੂੰ ਇਹਦੇ ਬਾਰੇ ਡਿਟੇਲ ਦਿਓ ਕਿਉਂਕਿ this is something really big.
It is it is really big. ਇਹ ਦੋ ਇਹ ਬੇਸਿਕਲੀ ਸਾਡੀ ਸਰਵਿਸਿਜ਼, ਅਗੇਨ ਮੈਂ ਤੁਹਾਨੂੰ ਦੱਸਿਆ ਕਿ ਇਹਦੇ ਵਿੱਚ ਜਿਹੜਾ ਇੰਨਾ ਆਪਣੇ ਹੋਰ ਪਾਸੇ ਇੰਨਾ ਬ੍ਰੋਕਰ ਜਿਹੜੇ ਉਹ ਸਪੋਰਟ ਨਹੀਂ ਕਰਦੇ। ਤੇ ਇਹ ਆਪਣੇ ਉਹਨਾਂ ਵਾਸਤੇ, ਭਰਾਵਾਂ ਵਾਸਤੇ, ਆਪਣੇ ਭੈਣਾਂ ਵਾਸਤੇ, ਆਪਣੀ ਕਮਿਊਨਿਟੀ ਵਾਸਤੇ ਜਿਹਦੇ ਵਿੱਚ ਇੱਕ ਕੁਇਕ ਟਰਨ ਅਰਾਊਂਡ ਚਾਹੀਦਾ ਆ।
ਬਿਲਕੁਲ ਸਹੀ।
ਰਾਈਟ, ਸਾਡੇ ਕੋਲ ਇਹ ਫੈਸਿਲਿਟੀ ਅਵੇਲੇਬਲ ਹੈ ਜਿੱਥੇ ਅਸੀਂ ਐਪਲੀਕੇਸ਼ਨ ਸੇਮ ਡੇ ਕਰਕੇ ਸੇਮ ਡੇ ਪੇ ਆਊਟ ਵੀ ਕਰਾ ਸਕਦੇ ਹਾਂ।
ਹਾਂਜੀ।
ਇਹ ਲੋਨ ਸਿਕਿਉਰਡ ਹੋ ਸਕਦਾ।
ਜੀ।
It could be secured against your property.
ਠੀਕ ਹੈ।
It could be secured against your cars.
ਠੀਕ ਹੈ।
ਔਰ ਸਭ ਤੋਂ ਵੱਡੀ ਗੱਲ, it can be unsecured as well.
Okay.
ਕੋਈ ਸਿਕਿਉਰਿਟੀ ਨਹੀਂ ਤੁਹਾਡੇ ਕੋਲ, ਕੋਈ ਘਰ ਨਹੀਂ ਹੈ, ਕੋਈ ਤੁਹਾਡੇ ਕੋਲ ਗੱਡੀ ਨਹੀਂ ਹੈ ਜਿਹੜੀ ਤੁਸੀਂ ਦੇ ਸਕਦੇ ਹੋ ਸਿਕਿਉਰਿਟੀ,
ਹੂੰ।
ਕੋਈ ਤੁਹਾਡੇ ਕੋਲ ਸੋਨਾ ਨਹੀਂ ਹੈ ਜਿਹੜਾ ਤੁਸੀਂ ਸਿਕਿਉਰਿਟੀ ਦੇ ਸਕਦੇ ਹੋ, ਤੇ ਇਹ ਅਨਸਿਕਿਉਰਡ ਲੋਨ ਵੀ ਹੋ ਸਕਦਾ ਇੰਨੇ ਅਮਾਉਂਟ ਤੱਕ ਦਾ ਜੀ।
ਅੱਛਾ ਜੀ।
ਤੇ ਬੇਸਿਕਲੀ ਸੇਮ ਡੇ ਪੇ ਆਊਟ ਹੈ ਜੀ।
ਵੱਡੀ ਗੱਲ ਹੈ।
ਇਹ ਹੈਗਾ ਪਰਸਨਲ ਲੋਨ ਹੈ ਤੇ basically for the personal reasons ਕਿ ਹਾਂ ਵੀ ਜੇ ਤੁਹਾਨੂੰ ਸਡਨਲੀ ਕੋਈ ਵੱਡਾ ਟਾਸਕ ਆ ਗਿਆ ਜਾਂ ਘਰ ਦੀ ਰੈਨੋਵੇਸ਼ਨ ਕਰਨੀ ਹੈ ਜਾਂ ਕੋਈ ਕਿਸੇ ਦਾ ਪੇਮੈਂਟ ਰੁਕੀ ਪਈ ਹੈ, ਤੁਸੀਂ ਪੇ ਕਰਨੀ ਹੈ, ਤੁਹਾਨੂੰ ਕੋਈ ਦਸ ਦਿਨ ਬਾਅਦ ਪੈਸੇ ਆਣੇ ਆ, ਤੇ ਤੁਸੀਂ ਇੱਥੋਂ ਲੈ ਕੇ ਉਹਨਾਂ ਨੂੰ ਦੇ ਕੇ ਇਹ ਮਹੀਨੇ ਬਾਅਦ ਆਪਣਾ ਪੇ ਆਫ ਕਰ ਦੋ।
ਜੀ। ਬਿਲਕੁਲ।
ਮਤਲਬ it's it's flexible, ਲੇਕਿਨ ਇਹਦੀ ਟਰਮ ਅਗਰ ਤੁਸੀਂ ਰੱਖਣਾ ਚਾਹੁੰਦੇ ਆ, it can go up to maximum seven years ਤੇ ਕਾਫੀ ਵੱਡੀ ਟਰਮ ਹੈ।
ਜੀ। ਬਟ ਐਟਲੀਸਟ ਉਹ ਆਪਸ਼ਨ ਹੈਗੀ ਆ ਕਿ ਭਾਵੇਂ ਅੱਠ ਪੁਆਇੰਟ ਅੱਠ ਨੌਂ ਪਰਸੈਂਟ ਤੇ ਹੀ ਆ।
ਹਾਂਜੀ ਹਾਂਜੀ, ਸੱਤ ਸਾਲ ਵਾਸਤੇ ਲੋਨ ਮਿਲੂਗਾ ਮੈਕਸਿਮਮ ਦੇ ਸਕਦੇ ਹਾਂ, ਸੱਤ ਇਅਰਸ ਤੇ which is again helps you ਕਿ ਤੁਹਾਡੀ ਜਿਹੜੀ ਪੇਮੈਂਟ ਉਹ ਸਪਰੈਡ ਹੋ ਜਾਂਦੀ ਹੈ।
ਅੱਛਾ, ਗੁੱਡ। ਬਿਲਕੁਲ ਸਹੀ, ਬਿਲਕੁਲ ਸਹੀ। ਆ ਮੈਨੂੰ ਇਹ ਵੀ ਦੱਸੋ, ਜਦੋਂ ਅਸੀਂ ਇਹ ਗੱਲਾਂ ਕਰ ਰਹੇ ਹਾਂ, ਆਪਾਂ ਸ਼ੁਰੂਆਤੀ ਦੌਰ 'ਚ ਭੂਮਿਕਾ ਦੇ ਵਿੱਚ ਗੱਲ ਕੀਤੀ, ਸਾਡਾ ਹੁਣ ਵੱਡੀ ਗਿਣਤੀ 'ਚ ਮਾਈਗ੍ਰੈਂਟ ਭਾਈਚਾਰਾ ਜਿਹੜਾ ਉਹ ਏ ਈ ਜਿਹੜਾ ਵਰਕ ਵੀਜ਼ਾ ਆ, ਐਕਰੀਡੇਟਡ EMPLOYEE work visa, ਉਹਦੇ ਉੱਤੇ ਇਸ ਮੁਲਕ ਦੇ ਵਿੱਚ ਆ ਔਰ ਅਸੀਂ ਉਹਨਾਂ ਦੇ ਵਧੀਆ ਭਵਿੱਖ ਦੀ ਕਾਮਨਾ ਕਰਦੇ ਹਾਂ, ਲੇਕਿਨ ਉਹਨਾਂ ਦੇ ਕੋਲ ਇਸ ਵੇਲੇ ਜਿਹੜੀਆਂ ਲੋਨ ਦੀਆਂ ਆਪਸ਼ਨਸ ਬੜੀਆਂ ਸੀਮਤ ਹੁੰਦੀਆਂ, ਉਹ ਥੋੜ੍ਹੀਆਂ ਐਲੈਬੋਰੇਟ ਕਰੋ।
ਹਾਂਜੀ, ਬਿਲਕੁਲ। ਦੇਖੋ ਭਾਈ, ਐਬਸੋਲੂਟਲੀ ਸਾਡੇ ਕੋਲ ਇਦਾਂ ਦੇ ਆਪਣੀ ਕਮਿਊਨਿਟੀ ਚ ਬਹੁਤ ਬੰਦੇ ਆਏ ਆ ਜਿਹਦੇ ਚ ਵੀਜ਼ਾ ਜਿਹੜਾ ਆ, ਮੇਬੀ ਸਾਲ ਦਾ ਵੀਜ਼ਾ ਉਹਨਾਂ ਨੂੰ ਪਹਿਲਾਂ ਲੱਗਿਆ, ਸਾਲ ਦਾ ਹੋਰ ਬਾਅਦ ਚ ਇਨਕਰੀਜ਼ ਹੋਊਗਾ। ਆਪਣੇ ਮੈਨੂੰ ਲੱਗਦਾ ਇਮੀਗ੍ਰੇਸ਼ਨ ਵਾਲੇ ਆਪਣੇ ਕਾਫੀ
ਯੈਸ। ਜਾਂ ਆਪਾਂ ਸਿਨੈਰੀਓ ਲੈਣੇ ਵੀ ਤਿੰਨ ਸਾਲ ਦਾ ਪਹਿਲਾਂ ਵੀਜ਼ਾ ਲੱਗਾ, ਦੋ ਸਾਲ ਦਾ ਹੋਰ ਲੱਗਣਾ।
ਦੋ ਸਾਲ ਦਾ ਹੋਰ ਲੱਗਣਾ। ਤੇ ਹੁਣ ਜੇਕਰ ਤਿੰਨ ਸਾਲ ਦਾ ਵੀਜ਼ਾ ਲੱਗਿਆ ਆ, ਹੁਣ ਇਹ ਆ ਕੇ ਤੁਸੀਂ ਕਹਿੰਦੇ ਕਿ ਹਾਂ ਵੀ ਮੈਨੂੰ ਇੱਕ ਗੱਡੀ ਕਢਾਣੀ ਹੈ।
ਜੀ, ਆਫ ਕੋਰਸ।
ਜੇ ਹੁਣ ਤੁਸੀਂ ਗੱਡੀ ਕਢਾਣੀ ਹੈ ਤੇ ਦੇਖੋ ਤੁਹਾਡੇ ਕੋਲ ਜੌਬ ਲੈਟਰ ਜੇ ਅਗਰ ਹੈਗੀ ਹੈ ਤਾਂ ਹਾਲੇ ਤੁਹਾਡੀ ਜੌਬ ਸ਼ੁਰੂ ਨਹੀਂ ਹੋਈ, ਤੁਸੀਂ ਅਕਾਊਂਟ ਖੋਲ ਲਿਆ ਪਰ ਤੁਹਾਡੀ ਜਿਹੜੀ ਜੌਬ ਹੈ ਉਹ ਸ਼ੁਰੂ ਨਹੀਂ ਹੋਈ ਹੈ, ਪਰ ਤੁਹਾਡੇ ਕੋਲ ਕੰਟਰੈਕਟ ਹੈਗਾ ਆ ਕਿ ਹਾਂ ਵੀ ਮੇਰੇ ਕੋਲ ਆ ਆ ਮੇਰੀ ਜੌਬ ਦਾ ਕੰਟਰੈਕਟ ਹੈ, ਤੇ ਉਹ ਕੰਟਰੈਕਟ ਨੂੰ ਆਪਾਂ ਯੂਜ਼ ਕਰਕੇ ਜਾਂ ਫਿਰ ਤੁਹਾਡੇ ਕੋਲ ਆਲਰੇਡੀ ਸੈਲਰੀ ਸ਼ੁਰੂ ਹੋ ਗਈ ਹੈ, ਆਪਾਂ ਉਹ ਚੀਜ਼ ਨੂੰ ਯੂਜ਼ ਕਰਕੇ ਜੇਕਰ ਤੁਹਾਡਾ ਤਿੰਨ ਸਾਲ ਦਾ ਵੀਜ਼ਾ ਹੈ ਤੇ ਤਿੰਨ ਸਾਲ ਦੀ ਅੰਦਰ ਅੰਦਰ ਦੀ ਟਰਮ, ਜਿੱਦਾਂ ਅਸੀਂ ਢਾਈ ਸਾਲ ਦੀ ਟਰਮ ਲੋਨ ਦੀ ਕਰ ਸਕਦੇ ਹਾਂ, ਤੇ ਜਿੰਨੀ ਵੀ ਢਾਈ ਸਾਲ ਦੀ ਉਹ ਜਿੰਨਾ ਵੀ ਲੋਨ ਦੀ ਰੀਪੇਮੈਂਟ ਬਣੂਗੀ, ਜੇ ਅਗਰ ਤੁਹਾਡੀ ਸੈਲਰੀ ਅਲਾਉ ਕਰ ਰਹੀ ਹੈ ਉਹ ਰੀਪੇਮੈਂਟ ਨੂੰ ਅਫੋਰਡ ਕਰਨ ਦੀ, ਪਲੱਸ ਤੁਸੀਂ ਆਪਣੇ ਐਕਸਪੈਂਸਸ ਜਿਹੜੇ ਨਿਊਜ਼ੀਲੈਂਡ ਦੇ ਐਕਸਪੈਂਸ ਹੈ।
ਹੂੰ ਹੂੰ ਓਕੇ। ਜੀ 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 ਬਿਲਕੁਲ ਸਹੀ। ਇਹਨੂੰ ਇਹਨੂੰ ਸਿਨੈਰੀਓ ਬਣਾ ਕੇ ਐਕਸਪਲੇਨ ਕਰੋ। ਫਰਜ਼ ਕਰ ਲਓ ਮੇਰੀ ਸੈਲਰੀ ਸੱਤ ਸੌ ਡਾਲਰ ਆ ਹਫਤੇ ਦੀ, ਤਾਂ ਤਿੰਨ ਸਾਲ ਦਾ ਮੇਰੇ ਕੋਲ ਵੀਜ਼ਾ ਆ, ਮੈਂ ਚਾਰ ਮਹੀਨੇ ਹੋਏ ਮੈਨੂੰ ਆਏ ਨੂੰ ਕੰਟਰੀ ਦੇ ਵਿੱਚ, ਮੇਰਾ ਜਿਹੜਾ ਗਰੰਟਡ ਇਨਕਮ ਹੈਗੀ ਆ, you can see that from last three salary slips ਹੈ ਨਾ, ਉਹਨੂੰ ਲੈ ਕੇ ਫਰਜ਼ ਕਰ ਲਓ ਮੇਰੀ ਅਫੋਰਡੇਬਿਲਟੀ ਬਣਦੀ ਆ।
ਠੀਕ ਹੈ, ਹਾਂਜੀ, months slip
ਤੁਸੀਂ ਇਹ ਅਫੋਰਡੇਬਿਲਟੀ ਕਿੱਥੇ ਗਿਣਦੇ ਹੋ ਪਰ ਮੰਥ ਜਾਂ ਪਰ ਵੀਕਲੀ ਕਹਾਂ ਮੈਂ, ਕਿੰਨੀ ਪੇਮੈਂਟ ਬਣੂਗੀ?
ਵੀਕਲੀ ਦੇਖੋ, ਹੁਣ ਜੇ ਅਗਰ ਸਿਨੈਰੀਓ ਦੀ ਆਪਾਂ ਗੱਲ ਕਰੀਏ, ਸੱਤ ਸੌ ਦੀ ਤੁਹਾਡੀ ਨੈਟ ਇਨਕਮ ਹੈ ਤੁਹਾਡੇ ਅਕਾਊਂਟ 'ਚ ਆ ਰਹੀ ਹੈ, ਠੀਕ ਹੈ ਜੀ।
ਯੈਸ ਯੈਸ
ਹੁਣ ਤੁਹਾਡੇ ਲੈਟਸ ਸੇ ਕਿ ਤੁਸੀਂ ਦੋ ਸੌ, ਢਾਈ ਸੌ, ਢਾਈ ਸੌ ਡਾਲਰ ਤੁਸੀਂ ਆਪਣੇ ਰਹਿਣ 'ਚ ਤੇ ਖਾਣ 'ਚ ਐਜ਼ ਏ ਬੋਰਡਿੰਗ ਦੇ ਰਹੇ ਆ, ਠੀਕ ਹੈ, ਤੇ ਤੁਹਾਡੇ ਕੋਲ ਰਹਿ ਗਿਆ ਪਿੱਛੇ ਸਾਢੇ ਚਾਰ ਸੌ ਡਾਲਰ, ਸਾਢੇ ਚਾਰ ਸੌ ਰਹਿ ਗਿਆ।
ਬਿਲਕੁਲ ਸਹੀ।
ਉਹਦੇ ਬਾਅਦ ਤੁਸੀਂ ਪੈਟਰੋਲ ਦਾ ਖਰਚਾ ਲਾ ਲਿਆ, ਮੇਬੀ ਪੰਜਾਹ ਕੁ ਸੌ ਡਾਲਰ ਉਹ ਲਾ ਲਿਆ, ਸਾਢੇ ਤਿੰਨ ਸੌ ਡਾਲਰ ਤੁਹਾਡਾ ਪਿੱਛੇ ਰਹਿ ਗਿਆ।
ਹਾਂਜੀ।
ਹੁਣ ਤੁਹਾਡੀ ਮੇਬੀ ਫੋਨ ਦੇ ਬਿੱਲ ਹੋਣਗੇ ਜਾਂ ਇਲੈਕਟ੍ਰਿਸਿਟੀ ਅਗਰ ਕੁਝ ਤੁਸੀਂ ਉਹਨੂੰ ਪੇ ਕਰਨੀ, ਲੈਟਸ ਸੇ ਕਿ ਹੋਰ ਪੰਜਾਹ ਡਾਲਰ ਤੁਸੀਂ ਖਰਚਾ ਵੀਕ ਦਾ ਲਾ ਲਿਆ, ਤੁਹਾਡੇ ਕੋਲ ਤਿੰਨ ਸੌ ਡਾਲਰ ਬਚ ਗਿਆ। ਹੁਣ ਜੇ ਤਿੰਨ ਸੌ ਡਾਲਰ ਤੁਹਾਡੇ ਕੋਲ ਬਚ ਗਿਆ, that means ਉਹ ਤੁਹਾਡੀ ਇੱਕ ਅਫੋਰਡੇਬਿਲਟੀ ਹੈਗੀ ਹੈ।
ਬਿਲਕੁਲ ਸਹੀ।
ਤੇ ਜੇ ਅਗਰ ਹੁਣ ਅਸੀਂ ਇੱਕ ਤੁਸੀਂ ਗੱਡੀ ਲੈਣੀ ਹੈ ਦਸ ਹਜ਼ਾਰ ਡਾਲਰ ਦੀ, ਦਸ ਹਜ਼ਾਰ ਡਾਲਰ ਦੀ ਤੁਸੀਂ ਗੱਡੀ ਲੈਣੀ ਹੈ, ਤੁਹਾਡੇ ਕੋਲ ਇਸ ਟਾਈਮ ਹਜ਼ਾਰ ਡਾਲਰ ਹੈਗਾ ਦੇਣ ਵਾਸਤੇ, ਤੇ ਹਜ਼ਾਰ ਅਸੀਂ ਦੇ ਕੇ ਨੌ ਹਜ਼ਾਰ ਦਾ ਲੋਨ ਕਰਨਾ ਹੈ।
ਹਾਂਜੀ। ਹੂੰ
ਨੌ ਹਜ਼ਾਰ ਦੀ ਲੋਨ ਦੀ ਜੇ ਪੇਮੈਂਟ ਬਣ ਜਾਂਦੀ ਹੈ, ਲੈਟਸ ਸੇ ਕਿ ਵੀਕਲੀ ਪੇਮੈਂਟ ਬਣ ਗਈ ਡੇਢ ਸੌ ਡਾਲਰ ਜਾਂ ਲੈਟਸ ਸੇ ਦੋ ਸੌ ਡਾਲਰ ਬਣ ਗਈ, ਜੋ ਵੀ ਹੈ ਨਾ, ਤੇ ਉਹ ਹੁਣ ਦੋ ਸੌ ਡਾਲਰ ਜਦ ਤੁਹਾਡੀ ਪੇਮੈਂਟ ਬਣੀ ਹੈ, ਬਟ ਤੁਹਾਡੇ ਕੋਲ ਜਿਹੜੀ ਆ ਅਫੋਰਡੇਬਿਲਟੀ ਹੈਗੀ ਤਿੰਨ ਸੌ ਦੀ ਸੀ, ਉਹਦੇ ਚੋਂ ਹੁਣ ਉਹ ਦੇਖ ਸਕਦੇ ਕਿ ਆ ਜੇ ਅਗਰ ਤਿੰਨ ਸੌ ਬਚ ਬਚਾਉਂਦਾ, ਦੋ ਸੌ ਦੀ ਇਹਦੀ ਰੀਪੇਮੈਂਟ ਵੀ ਬਣ ਗਈ ਵੀਕਲੀ, ਤਾਂ ਵੀ ਸੌ ਇਹਦੇ ਕੋਲ ਬਚੇ ਹੋਣਗੇ, ਤੇ ਉਹ ਉਹ ਚੀਜ਼ ਪਾਸ ਹੈ, it's clear.
ਹਾਂਜੀ। ਠੀਕ ਹੈ। ਓਕੇ ਜੀ, very good.
ਤੇ that means now you can get the loan ਨੌ ਹਜ਼ਾਰ ਦਾ, ਹਜ਼ਾਰ ਤੁਸੀਂ ਆਪਣਾ ਦਿਓ, ਗੱਡੀ ਦਸ ਹਜ਼ਾਰ ਦੀ ਚੱਕ ਕੇ ਤੁਸੀਂ ਆਪਣੇ ਕੰਮਾਂ ਨੂੰ ਤੁਰੋ।
ਹੂੰ ਔਰ ਇਹ ਸਿਨੈਰੀਓ ਆ ਰਹੇ ਤੁਹਾਡੇ ਕੋਲ, ਇਸ ਤਰ੍ਹਾਂ ਦੇ ਲੋਕ ਅਪਰੋਚ ਕਰ ਰਹੇ ਤੁਹਾਨੂੰ, ਨਵੇਂ ਮਾਈਗ੍ਰੈਂਟਸ ਜਿਹੜੇ ਆ?
ਬਹੁਤ ਜੀ, ਬਹੁਤ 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 ਜ਼ਿਆਦਾ, ਬਹੁਤ ਜ਼ਿਆਦਾ ਸਿਨੈਰੀਓ ਹੈਗੇ ਆ ਜੀ, ਬਹੁਤ ਜ਼ਿਆਦਾ। ਹੁਣ ਮੈਂ ਕੱਲ ਹੀ ਕੀਤਾ ਸਿਨੈਰੀਓ ਜਿਹਦੇ ਚ ਕਹਿੰਦਾ ਭਾਜੀ ਮੈਂ ਮੈਨੂੰ ਸਾਲ ਸਾਲ ਦਾ ਵੀਜ਼ਾ ਵਾਧਾ ਤੇ ਹਾਂ ਸਾਲ ਸਾਲ ਦਾ ਵੀਜ਼ਾ ਵਾਧਾ ਹੈ, ਤੇ ਮੈਂ ਕੰਮ ਇੱਕ ਫੈਕਟਰੀ 'ਚ ਕੰਮ, ਮਤਲਬ ਇੱਥੇ ਕੰਮ ਕਰ ਰਿਹਾ, ਮੇਰੀ ਹਜ਼ਾਰ ਡਾਲਰ ਦੀ ਮੇਰੀ ਇਨਕਮ ਹੈ, ਚੰਗੀ ਇਨਕਮ ਸੀ।
ਓਕੇ, ਆ ਬਹੁਤ ਲੋਕ ਹੈਗੇ ਇਦਾਂ ਦੇ ਵੀ। ਓਕੇ ਜੀ।
ਲੋਨ ਕਹਿੰਦਾ ਮੈਨੂੰ ਕੋਈ ਦੇ ਨਹੀਂ ਰਿਹਾ, ਤੇ ਕਹਿੰਦਾ ਤੁਹਾਡੇ ਬਾਰੇ ਮੈਂ ਸੁਣਿਆ ਤੇ ਮੈਂ ਤੁਹਾਨੂੰ ਇੱਕ ਇੱਕ ਲਾਸਟ ਹੋਪ ਵਾਸਤੇ ਅਪਲਾਈ ਕਰਨ ਦੀ ਕੋਸ਼ਿਸ਼ ਕਰਦਾ ਕਿ ਹਾਂ ਵੀ ਤੁਸੀਂ ਕਰ ਸਕਦੇ ਮੈਂ ਕੇਸ।
ਓਹੋ,
ਤੇ ਗਿਆਰਾਂ ਮਹੀਨੇ ਹੁਣ ਬਚੇ ਆ, ਬੇਸਿਕਲੀ ਸਾਲ ਦਾ ਵੀ ਸੀ, ਇੱਕ ਮਹੀਨਾ ਨਿਕਲ ਚੁੱਕਾ, ਗਿਆਰਾਂ ਮਹੀਨੇ ਰਹਿ ਗਏ ਸੀ।
ਬਿਲਕੁਲ ਸਹੀ।
ਤੇ ਗੱਡੀ ਉਹ ਲੈਣਾ ਚਾਹੁੰਦਾ ਉਹੀ ਆਪਣੇ ਨੌ ਹਜ਼ਾਰ ਦੀ, ਠੀਕ ਹੈ, ਨੌ ਹਜ਼ਾਰ ਦੀ ਗੱਡੀ ਲੈਣਾ ਚਾਹੁੰਦਾ।
ਹੂੰ
ਉਹ ਕਹਿੰਦਾ ਮੈਂ ਊਬਰ 'ਚ ਯੂਜ਼ ਕਰਨੀ ਹੈ, ਕੰਮ ਜੌਬ ਕਰਦਾ ਬਟ ਊਬਰ ਵੀ ਕਹਿੰਦਾ ਮੈਂ ਸਾਈਡ ਤੇ ਚਲਾਣੀ ਹੈ ਜਿੱਦਾਂ ਉਹਨੂੰ।
ਅੱਛਾ, ਠੀਕ ਹੈ
ਤੇ ਮੈਂ ਕਿਹਾ ਹਜ਼ਾਰ ਡਾਲਰ, ਨੌ ਸੌ ਡਾਲਰ ਤੇ ਕੋਈ ਕਹਿੰਦਾ ਨੌ ਸੌ ਭਾਜੀ ਮੈਂ ਪਾਉਂਗਾ, ਤੁਸੀਂ ਮੇਰਾ ਬਾਕੀ ਲੋਨ ਕਰਾ ਸਕਦੇ ਆ? ਮੈਂ ਕਿਹਾ ਆਲ ਗੁੱਡ ਹੈ। ਦਸ ਮਹੀਨੇ ਦਾ ਉਹਦਾ ਲੋਨ ਕੀਤਾ ਜੀ, ਪੇਮੈਂਟ ਉਹਦੀ ਬਣੀ ਦੋ ਸੌ ਡਾਲਰ ਤੇ ਲੋਨ ਦਾ ਅਪਰੂਵ।
ਠੀਕ ਹੈ। ਹਾਂ ਹਾਂ
ਭਾਜੀ ਜੰਪਾ ਮਾਰਦਾ, ਕਹਿੰਦਾ ਹੋਰ ਕੋਈ ਕਰ ਨਹੀਂ ਕਰ ਨਹੀਂ ਰਿਹਾ ਸੀ ਚੀਜ਼ ਨੂੰ। ਹੁਣ ਉਹ ਚੀਜ਼ ਕਰ ਕਿਉਂਕਿ ਉਹਦੇ ਵਿੱਚ ਕਰ ਇਸ ਕਰਕੇ ਨਹੀਂ ਰਿਹਾ ਸੀ ਕਿਉਂਕਿ ਉਹਦਾ ਜਿਹੜਾ ਇੱਕ ਪੇ ਆਊਟ ਹੈ ਉਹ ਸਾਨੂੰ ਐਜ਼ ਅ ਪੇ ਚੈੱਕ ਦੇਖਿਆ ਜਾਵੇ ਤੇ ਬਹੁਤ ਵੱਡਾ ਨਹੀਂ ਹੈ, ਤੇ ਉਸ ਚੀਜ਼ ਨੂੰ ਹਰ ਬੰਦਾ ਹੱਥ ਨਹੀਂ ਪਾਉਂਦਾ।
ਹਾਂ ਅੱਛਾ,
ਬਟ ਮੈਂ ਉਹ ਪੇ ਚੈੱਕ ਨਹੀਂ ਦੇਖਿਆ, ਮੈਂ ਬੇਸਿਕਲੀ ਦੇਖਿਆ ਕਿ ਆਹ ਬੰਦਾ ਕਿੰਨੀ ਹੋਪ ਨਾਲ ਆਇਆ ਮੇਰੇ ਕੋਲ
ਪਰ ਪੋਟੈਂਸ਼ੀਅਲੀ ਤੁਹਾਡਾ ਉਹ ਪੱਕਾ ਕਸਟਮਰ ਬਣ ਗਿਆ।
ਫਿਊਚਰ ਵਾਸਤੇ ਹੋਪਫੁਲੀ। ਬਟ ਲੇਕਿਨ ਮੇਰੀ ਜਿਹੜੀ ਮੇਰਾ ਜਿਹੜਾ ਉਹਨੂੰ ਹੈਲਪ ਕਰਨ ਦਾ ਸੀ ਕਿ ਮੇਰੀ ਕਿੰਨੀ ਹੋਪ ਨਾਲ ਆਇਆ ਕਿ ਭਾਜੀ ਮੇਰੇ ਕੋਲ ਇੱਕ ਜਦੋਂ ਉਹਨੇ ਵਰਡ ਕਿਹਾ ਕਿ ਤੁਸੀਂ ਮੇਰੀ ਲਾਸਟ ਹੋਪ ਆ,
ਕਿ ਮੈਂ ਖਾਲੀ ਨਹੀਂ ਮੋੜਨਾ।
ਆਪਣਾ ਫਿਰ ਮੈਨੂੰ ਆਪਣਾ ਜਿਹੜਾ ਲਾਸਟ ਜਿੰਨਾ ਵੀ ਮੈਂ ਦੇ ਸਕਦਾ ਸੀ ਅਨਟਰਨ ਕਰਨ ਵਾਸਤੇ, ਉਹ ਮੈਂ ਮੈਂ ਉਹ ਕੀਤਾ ਉੱਥੇ ਤੇ ਉਹਦਾ ਉਹਨੂੰ ਸਕਸੈਸ ਵੀ ਮਿਲੀ, ਮੈਨੂੰ ਵੀ success ਮਿਲੀ।
Very good, very well done, very well done.
ਹਾਂਜੀ,
Last but not least, ਅਸੀਂ ਹਮੇਸ਼ਾ ਜਿਹੜੀ O C R ਦੀ ਪੇਸ਼ਨਗੋਈ ਤੁਸੀਂ ਕਰਦੇ ਹੋ, ਤੇ ਮੈਨੂੰ ਨਹੀਂ ਪਤਾ ਤੁਸੀਂ ਦਿੱਲੀ ਤੋਂ ਸੰਬੰਧ ਰੱਖਦੇ ਤਾਂ ਕਰਕੇ, ਕਿਉਂਕਿ ਤੁਸੀਂ ਮੈਟਰੋਪੋਲੀਟਨ ਸਿਟੀਜ਼ ਦੇ ਵਿੱਚ ਰਹੇ ਆ, ਫਾਈਨੈਂਸ਼ੀਅਲੀ ਤੁਸੀਂ ਚੀਜ਼ਾਂ ਨੂੰ ਬਹੁਤ ਬਰੀਕੀ ਨਾਲ ਦੇਖਦੇ ਆ। ਇੱਥੇ ਇਸ ਮੁਲਕ ਦੇ ਵਿੱਚ ਆਇਆਂ ਨੂੰ ਵੀ ਹੁਣ ਤਾਂ ਦੋ ਦਹਾਕੇ ਹੋ ਗਏ।
ਹਾਂਜੀ, ਜ਼ਿਆਦਾ ਹੋ ਗਏ, ਤਿੰਨ ਹੋ ਗਏ ਜੀ,
ਅਮ ਐਗਜ਼ੈਕਟਲੀ ਐਗਜ਼ੈਕਟਲੀ ਮੈਨੂੰ ਦੱਸੋ ਵੀ, ਹਾਂ ਹਾਂ, ਬੜਾ ਲੰਮਾ ਸਮਾਂ ਹੋ ਗਿਆ।
ਜੂਨ ਪੱਚੀ, ਹਾਂ, ਢਾਈ ਹੋ ਗਏ। ਹਾਂਜੀ,
ਮੈਨੂੰ ਇਹ ਦੱਸੋ ਵੀ ਹੁਣ ਅੱਗੋਂ O C R ਦੇ ਨਾਲ ਪੈਰਲਲ ਦੇ ਵਿੱਚ ਜਿਹੜੀਆਂ ਸਾਡੀਆਂ ਉਮੀਦਾਂ ਆ, ਹਾਲਾਂਕਿ ਉਸ ਉਮੀਦ ਦੇ ਨਾਲ ਆਰਥਿਕਤਾ ਤਾਂ ਤੁਸੀਂ ਸ਼ੁਰੂਆਤੀ ਦੌਰ ਦੇ ਵਿੱਚ ਹੀ ਕਹਿ ਤਾ ਕਿ ਹਲੇ ਹੌਲੀ ਹੌਲੀ ਸੈੱਟ ਹੋਣੀ ਆ, ਪਰ O C R ਥੱਲੇ ਆਉਣ ਦੇ ਨਾਲ ਬਹੁਤ ਸਾਰੀਆਂ ਨਵੀਆਂ ਉਮੀਦਾਂ ਤਾਂ ਜਾਗਦੀਆਂ ਨਾ, ਕਿੰਨੇ ਲੋਕਾਂ ਦਾ ਸਾਹ ਸੁਖਾਲਾ ਹੁੰਦਾ।
ਹੂੰ ਬਿਲਕੁਲ ਬਿਲਕੁਲ।
ਇਹਨੂੰ ਲੈ ਕੇ ਤੁਹਾਡੇ ਮਨ ਦੇ ਵਿੱਚ ਕੀ ਪੇਸ਼ਨਗੋਈ ਹੈ?
ਦੇਖੋ ਭਾਈ, ਜਿੱਦਾਂ ਮੈਂ ਲਾਸਟ ਟਾਈਮ ਕਿਹਾ ਸੀ ਕਿ ਪਿਛਲੀ ਵਾਰ ਜਦ ਅਸੀਂ ਕੀਤਾ ਇੰਟਰਵਿਊ,
ਉਹ ਸੱਚੀ ਸਾਬਤ ਹੋਈ, ਉਹ ਤੋਂ ਪਿਛਲੇ ਵੀ ਸੱਚੀ ਸਾਬਤ ਹੋਈ।
ਹਾਂ, ਮੈਂ ਕਿਹਾ ਹਾਂਜੀ, ਉਸ ਤੋਂ ਪਿੱਛੇ ਵੀ ਮੈਂ ਲੇਕਿਨ ਜੇ ਲਾਸਟ ਕਿਹਾ ਕਿ ਉਹ ਨਹੀਂ ਵਧੂਗੀ, ਉਹ ਐਕਚੁਅਲੀ ਨਹੀਂ ਵਧੀ ਉਹ।
ਹਾਂ, ਨਹੀਂ ਵਧੀ।
ਹਾਂਜੀ, ਤੇ ਮੈਨੂੰ ਲੱਗਦਾ ਤੁਸੀਂ ਉਹ ਫੇਸਬੁੱਕ ਤੇ ਸਪੈਸੀਫਿਕਲੀ ਕੱਟ ਕੇ ਉਹ ਰਨ ਵੀ ਬਹੁਤ ਸਪੈਸੀਫਿਕਲੀ ਕੀਤਾ ਕਿ ਨਹੀਂ ਹੋਊਗੀ। ਬਟ ਜਿਹੜੀ ਮੈਂ ਇਸ ਵਾਰ ਦੀ ਜਿਹੜੀ ਮੇਰੀ ਸੋਚ ਹੈ ਜਾਂ ਮੇਰੀ ਪ੍ਰੈਡਿਕਸ਼ਨ ਹੈ, ਮੈਂ ਦੇਖ ਰਿਹਾ ਕਿ ਇਸ ਵਾਰੀ ਅਰਾਊਂਡ ਵੀਹ ਤੋਂ ਤੀਹ ਬੇਸਿਸ ਪੁਆਇੰਟ ਜਿਹੜਾ ਆ ਥੱਲੇ ਆਣਾ ਚਾਹੀਦਾ ਹੈ ਉਸ ਜਾਂ ਤੇ
ਹਾਂਜੀ, ਅੱਛਾ, ਓਕੇ, ਤਾਂ ਕਿ ਮੁਲਕ ਦੇ ਵਿੱਚ ਮਾਹੌਲ ਖੁਸ਼ਗਵਾਰ ਹੋ ਸਕੇ।
ਮਾਹੌਲ, ਹਾਂਜੀ, ਥੋੜਾ ਜਿਹਾ ਹੋਰ ਸੈੱਟ ਆਵੇ ਤੇ ਇਹਦੇ ਨਾਲ ਤੁਸੀਂ ਡੈਫੀਨਿਟਲੀ ਰੇਟਸ 'ਚ ਵੀ ਥੋੜੀ ਗਿਰਾਵਟ ਦੇਖੋਗੇ ਕਿ ਹਾਂ ਵੀ।
ਹਮ ਜੀ, ਫਰਕ ਦੇਖੋਗੇ।
ਪਰ ਉਹ ਅਗੇਨ ਜਿਹੜਾ ਮੈਂ ਹੌਲੀ ਹੌਲੀ ਵਰਡ ਯੂਜ਼ ਕੀਤਾ, ਉਹ ਹੌਲੀ ਹੌਲੀ ਇਹ ਵੀ ਨਹੀਂ ਵੀ ਰੇਟ ਨੇ ਹੌਲੀ ਹੌਲੀ ਥੱਲੇ ਆਉਣਾ।
ਇਹ ਇੱਕ ਕੌੜੀ ਸੱਚਾਈ ਆ
ਹਾਂਜੀ, ਤੇ ਇਸ ਕਰਕੇ ਜੇ ਅਗਰ ਆਪਾਂ ਬਹੁਤ ਵੱਡੀ ਐਕਸਪੈਕਟੇਸ਼ਨ ਲਾ ਕੇ ਬੈਠੇ ਹਾਂ ਤੇ ਉਹ ਐਕਸਪੈਕਟੇਸ਼ਨ ਜਿਹੜੀ ਹੈ ਸਾਨੂੰ ਬੇਸਿਕਲੀ ਮੈਨੂੰ ਲੱਗਦਾ ਉਹ ਛੱਡ ਦੇਣੀ ਚਾਹੀਦੀ ਹੈ ਜਿਹੜੀ ਫਾਸਟ ਵਾਲੀ, ਕਿ ਆਪਾਂ
ਜੀ। ਹਾਂ ਹਾਂ,
ਹੁਣ ਜਦ ਥੱਲੇ ਵੀ ਉਤਰਨਾ, ਅਸੀਂ ਭੱਜ ਕੇ ਨਹੀਂ ਉਤਰ ਸਕਦੇ, ਉਹਦੇ ਵਾਸਤੇ ਵੀ ਹੌਲੀ ਹੌਲੀ ਜਾਣਾ ਪੈਂਦਾ।
ਬਿਲਕੁਲ ਸਹੀ, ਬਿਲਕੁਲ ਸਹੀ, ਬਿਲਕੁਲ ਸਹੀ। ਐਡੀਲੇਡ ਦੇ ਵਿੱਚ ਨਾ ਸਾਡਾ ਇੱਕ ਮੁੰਡਾ ਫੀਲਡ ਹਾਕੀ ਦੇ ਵਿੱਚ ਪੁਆਧ ਇਲਾਕੇ ਤੋਂ ਆ ਕੇ ਤਾਂ ਬੜਾ ਕਾਮਯਾਬ ਹੋਇਆ, ਸੁਖਵੰਤ ਸਿੰਘ ਉਹਨਾਂ ਦਾ ਨਾਮ ਆ।
ਅੱਛਾ ਜੀ,
ਕਹਿੰਦੇ ਸਤਿ ਸ੍ਰੀ ਅਕਾਲ ਸਰਦਾਰੋ, ਗੁਰਪ੍ਰੀਤ ਬਾਈ ਜੀ ਹਾਕੀ ਨਾਲ ਹਾਲੇ ਵੀ ਜੁੜੇ ਹੋਏ ਹੋ?
ਬਿਲਕੁਲ ਭਾਜੀ, ਫਾਈਨਲ ਖੇਡਣ ਲੱਗੇ ਇਹ ਤੇ ਹੱਡਾਂ ਨਾਲ ਹੀ ਜਾਊਗੀ।
ਇਹਦਾ ਹੱਡਾਂ ਦੇ ਨਾਲ ਹੀ ਜਾਊਗੀ।
ਫਾਈਨਲ ਹੈਗਾ ਜੀ ਸੰਡੇ ਨੂੰ ਫਾਈਨਲ ਹੈ ਜੀ ਹੋਵਿਕ ਚ।
ਅੱਛਾ,
ਹਾਂਜੀ, ਪੂਰੀ ਸਦਰਨ ਕਲੱਬ ਵੱਲੋਂ ਪੂਰੀ ਇੱਕ ਪੰਜਾਬੀ ਟੀਮ, ਪੂਰੇ ਆਪਣੇ ਮੁੰਡੇ ਗਿਆਰਾਂ ਬਾਰਾਂ ਪੰਜਾਬੀ ਮੁੰਡੇ ਖੇਡਣਗੇ ਫਾਈਨਲ, ਅਗੇਨ ਸਮਰਵਿਲ ਦੇ ਨਾਲ ਮੈਚ ਹੈ ਜੀ।
ਹੂੰ, ਹਾਂਜੀ ਜੀ। ਮੈਂ ਦੇਖਿਆ ਆਸਟ੍ਰੇਲੀਆ 'ਚ ਵੀ ਬਹੁਤ ਵਧੀਆ ਜਾਗ ਲੱਗ ਗਿਆ ਹੁਣ ਸੁਖਵੰਤ ਹੁਣੀ ਬੜਾ ਅੱਛਾ ਐਡੀਲੇਡ ਦੇ ਵਿੱਚ।
ਬਹੁਤ ਵਧੀਆ, ਆਸਟ੍ਰੇਲੀਆ ਤੇ ਸਾਡੇ ਤੋਂ ਮੈਂ ਕਹਿੰਦਾ ਜ਼ਿਆਦਾ ਬੈਟਰ ਹੈ, ਸਾਡੇ ਤੋਂ ਬੈਟਰ,
ਉਦੋਂ ਮੈਂ ਦੇਖਿਆ ਸੀ ਸਾਊਥ ਆਸਟ੍ਰੇਲੀਆ ਦੇ ਵਿੱਚ ਕਮਾਲ ਕਰੀ ਜਾਂਦੇ, ਮਤਲਬ ਮੇਰੀ ਇਮੇਜਿਨੇਸ਼ਨ ਤੋਂ ਬਾਹਰ ਦੀ ਗੱਲ ਆ, ਜਿੰਨੀ ਵੱਡੀ ਗਿਣਤੀ 'ਚ ਇਹਨਾਂ ਨੇ ਨਵੇਂ ਮੁੰਡੇ ਉੱਥੇ ਖਾਸ ਤੌਰ ਤੇ ਊੜਾ ਤੇ ਜੂੜਾ ਜਿਸ ਤਰੀਕੇ ਨਾਲ ਸਾਂਭਿਆ।
ਸਾਡੇ ਤੋਂ ਬੈਟਰ ਹੈ ਉੱਥੇ ਜੀ ਮੈਨੂੰ ਲੱਗਦਾ। ਬਟ ਆਪਣਾ ਵੀ ਜਿੱਦਾਂ ਆਉਣ ਵਾਲਾ ਜਿਹੜੀ ਪੀੜ੍ਹੀ ਹੈ, ਮੈਨੂੰ ਲੱਗਦਾ ਡੈਫੀਨਿਟਲੀ ਤੁਸੀਂ ਦੇਖੋਗੇ ਕਿ ਕੋਈ ਨਾ ਕੋਈ।
ਮੈਂ ਕੁਲਾਰ ਦੇਖ ਰਿਹਾ ਸੀ, ਅਮਨਜੋਤ ਕੁਲਾਰ ਆ ਗਿਆ।
ਹਾਂਜੀ, ਅਮਨ ਅਮਨ ਹਾਂ, ਅੰਡਰ ਅਠਾਰਾਂ ਦੀ ਉਹ ਪਿਛਲੇ ਸਾਲ ਵੀ ਸੀ ਡਿਵੈਲਪਮੈਂਟ ਟੀਮ ਚ, ਫਿਊਚਰ ਬਲੈਕ ਬੇਸਿਕਲੀ ਉਹ ਡਿਵੈਲਪਮੈਂਟ ਕੈਂਪ ਰੱਖਦੇ ਆ।
ਹਾਂਜੀ ਹਾਂਜੀ, ਫਿਊਚਰ ਫਿਊਚਰ ਬਲੈਕ ਸਟਿਕਸ ਚ ਆ ਗਿਆ। ਯੈਸ ਯੈਸ ਜੀ।
ਅਠਾਰਾਂ ਦਾ ਟੂਰਨਾਮੈਂਟ ਹੋਇਆ ਉਹਨਾਂ ਦਾ ਤੇ ਉਹਦੇ ਵਿੱਚ ਉਹ ਉਹਦਾ ਲਾਸਟ ਈਅਰ ਵੀ ਨਾਂ ਸੀ ਇਸ
ਦੋ ਮੁੰਡੇ ਹੋਰ ਆ ਰਹੇ ਜੀ ਮੇਰੇ ਖਿਆਲ ਟੋਰੰਗੇ ਵਾਲੇ ਪਾਸਿਓਂ, ਅੰਡਰ ਪੰਦਰਾਂ ਚ ਆ ਰਿਹਾ ਸ਼ਾਇਦ।
ਅੰਡਰ ਪੰਦਰਾਂ ਚ ਹੋ ਸਕਦੇ, ਲੇਕਿਨ ਅਠਾਰਾਂ ਦੇ ਕੈਂਪ ਚ ਨਹੀਂ ਹੈਗੇ ਹਲੇ।
ਹੂੰ ਅਠਾਰਾਂ ਚ ਆਇਆ
ਅਠਾਰਾਂ ਵਾਲਾ ਜਿਹੜਾ ਹੈ ਬੇਸਿਕਲੀ ਤੁਹਾਨੂੰ ਅਹ, ਇੱਕ ਉਹਨਾਂ ਨੇ ਬੱਤੀ ਬੰਦੇ ਸਿਲੈਕਟ ਕੀਤੇ ਆ ਫਿਊਚਰ ਵਾਸਤੇ, ਤੇ ਜਿਹਦੇ ਚ ਆਪਣਾ ਅਮਨ ਹੈਗਾ ਡੈਫੀਨਿਟਲੀ।
ਜੀ। ਜਿਹੜੀ ਇੱਥੇ ਯਤਨ ਹੋ ਰਿਹਾ ਹਾਕੀ ਨੂੰ ਲੈ ਕੇ, ਸੌਰੀ ਅਸੀਂ ਫਾਈਨਾਂਸ ਤੋਂ ਹਾਕੀ ਤੇ ਆ ਗਏ, ਪਰ ਮੈਂ ਲਾਸਟ ਦੇ ਵਿੱਚ ਜ਼ਰੂਰ ਪੁੱਛਣਾ ਚਾਹੂੰਗਾ, ਜਿਹੜੀ ਇੱਥੇ ਸਾਡੀ ਹੁਣ ਅਗਲੀ ਪੀੜ੍ਹੀ ਪਾਪਾਟੋਏ ਦੇ ਵਿੱਚ ਜਾਂ ਸਾਊਥ ਆਕਲੈਂਡ ਦੇ ਵਿੱਚ ਨਰਚਰ ਹੋ ਰਹੀ ਹੈ, ਉਹਦੇ ਵਿੱਚ ਤੁਸੀਂ ਕੁਛ ਨਾ ਕੁਛ ਅੱਗੇ ਕੋਚਿੰਗ ਸਕਿੱਲਸ ਦੇ ਰਹੇ ਹੋ?
ਹਾਂ, ਸੌਰੀ ਸੌਰੀ। ਭਾਈ ਜੁੜੇ ਪਏ ਆ ਬਿਲਕੁਲ ਨਾਲ ਹੀ, ਕਿਉਂਕਿ ਅਹ, ਇੱਕ ਪੈਸ਼ਨ ਹੈ ਉਹ ਬੇਸਿਕਲੀ Again ਇਹ ਉਹੀ ਸੇਮ ਚੀਜ਼ ਆ ਜਾਂਦੀ ਕਿ ਹਾਂਜੀ, paying back to the community.
ਹਾਂ, very good. It's all about paying back to the community anyway.
ਤੇ ਅਹ, ਇਹਦੇ ਵਾਸਤੇ ਮੈਂ ਅਹ, ਆਪਣੇ ਕਲੱਬ ਸਦਨ ਨਾਲ ਹੀ ਜੁੜਿਆ, ਜਿਹੜਾ ਇੱਥੇ ਕੋਲਮਰ 'ਚ ਹੀ ਹੈ, ਤੇ ਬੇਸਿਕਲੀ ਉੱਥੇ ਹੀ ਅਹ, ਉਹਨਾਂ ਦੇ ਬੋਰਡ ਦੇ ਮੈਂਬਰ ਵੀ ਹੈਗਾ ਮੈਂ, ਹਾਂਜੀ।
Yes, ਤੁਸੀਂ ਮੇਰੇ ਕੋਲ ਬੋਰਡ ਦੇ ਮੈਂਬਰ ਵੀ ਹੋਣਾ ਨਾ? ਯੈਸ,
ਤੇ ਅਹ, ਬਿਲਕੁਲ ਅਹ, ਆਪਣੀ ਕਮਿਊਨਿਟੀ
ਔਰ ਇਹ ਵੀ ਪਹਿਲੀ ਵਾਰੀ ਹੋਇਆ ਕਿ ਆਪਣਾ ਇੱਕ ਪੱਗ ਵਾਲਾ ਭਰਾ ਜਿਹੜਾ ਉੱਥੇ ਬੋਰਡ ਦੇ ਵਿੱਚ ਬੈਠਾ।
ਬੋਰਡ 'ਚ ਪਹਿਲੀ ਵਾਰੀ ਆਇਆ, ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਵੈਰੀ ਗੁੱਡ। ਸੋ ਗੋਰਿਆਂ ਨਾਲ ਕੀ ਚਰਚਾ ਹੁੰਦੀ ਫੇਰ ਹਾਕੀ ਤੇ?
ਹਾਕੀ ਦੀ ਉਹੀ ਬੇਸਿਕਲੀ ਕਹਿੰਦੇ ਕਿ ਹਾਂ ਵੀ ਅਹ, ਇੱਥੇ ਤੇ ਹੁਣ ਸਾਰਾ ਅਮ, ਤੇਰਾ ਹੀ ਮਤਲਬ ਅਹ, ਬੋਲਬਾਲਾ ਹੈ, ਤੇਰੀ ਕਮਿਊਨਿਟੀ ਤੁਰਦੀ ਪਈ ਹੈ, ਤੇ ਇਸ ਕਰਕੇ ਤੂੰ ਦੱਸ ਹੁਣ ਕਰਨਾ ਕੀ ਹੈ। ਮੈਂ ਕਿਹਾ ਵੀ ਮੈਂ ਬੇਸਿਕਲੀ ਸਾਨੂੰ ਤੇ ਹਾਂਜੀ ਹਾਂ, ਹੌਲੀ ਹੌਲੀ ਇਹ ਆਪਾਂ ਹਾਂਜੀ ਹਾਂਜੀ।
ਵੈਰੀ ਨਹੀਂ, ਹੌਲੀ ਹੌਲੀ ਆਪਾਂ ਉਧਰ ਉਹ ਕਰਾਂਗੇ, ਆਪਾਂ ਉਹ ਵੀ ਕੰਮ, ਉਹ ਜ਼ਰੂਰੀ ਹੈ। But again, thank you very much. Logic Finanace the team ਜਿਹੜੀ ਹੈ ਉਹ ਵੱਖ-ਵੱਖ ਮਾਮਲਿਆਂ ਦੇ ਉੱਤੇ ਹਮੇਸ਼ਾ ਤੁਹਾਡੇ ਨਾਲ ਚਰਚਾ ਦੇ ਵਿੱਚ ਰਹਿੰਦੀ ਹੈ, ਖਾਸ ਤੌਰ ਤੇ ਜਦੋਂ ਫਾਈਨਾਂਸ ਦੀ ਗੱਲ ਚੱਲਦੀ ਹੈ। ਮੈਂ ਇੱਕ ਵਾਰ ਫਿਰ ਯਾਦ ਕਰਾ ਦਿਆਂ, Logic Finanace ਦੇ ਜਿਹੜੇ ਖਾਸ ਤੌਰ ਤੇ ਅਲੱਗ-ਅਲੱਗ ਸਰਵਿਸਿਜ਼ ਨੇ ਉਹ ਸਕਰੀਨ ਦੇ ਉੱਤੇ ਨਜ਼ਰ ਆ ਰਹੀਆਂ ਨੇ ਤੇ ਉਹਨਾਂ ਦੇ ਨਾਲ ਤੁਸੀਂ ਗੈਟ ਇਨ ਟੱਚ ਹੋਣਾ ਤੇ ਬਹੁਤ ਸੁਖਾਲਾ ਜਿਹਾ ਤਰੀਕਾ Logic Finanace ਦਾ ਉਹ ਅੱਠ ਸੌ ਵਾਲਾ ਇੱਕ ਨੇਸ਼ਨ ਵਾਈਡ ਨੰਬਰ ਆ, ਟੋਲ ਫ੍ਰੀ ਨੰਬਰ ਆ ਜ਼ੀਰੋ ਅੱਠ ਸੌ ਪੰਜ ਸੌ ਚੌਂਹਠ ਚਾਰ ਸੌ ਚੌਵੀ, ਜਾਂ ਉਹਨਾਂ ਨੂੰ ਮੋਬਾਈਲ ਦੇ ਉੱਤੇ ਜਾਂ WhatsApp ਦੇ ਉੱਤੇ ਤੁਸੀਂ ਇਨ ਟੱਚ ਹੋਣਾ zero two one zero two two six eight six one six ਔਰ ਜ਼ੀਰੋ two one two six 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 three seven four ਦੇ ਉੱਤੇ ਵੀ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ। ਸਭ ਤੋਂ ਸੌਖਾ ਤਰੀਕਾ ਉਹ ਅੱਠ ਸੌ Logic ਜੀ। ਈਮੇਲ ਦੇ ਰਾਹੀਂ ਵੀ info at the rate of logic finance dot co dot n z ਦੇ ਉੱਤੇ ਤੁਸੀਂ ਇਹਨਾਂ ਦੀ ਟੀਮ ਦੇ ਨਾਲ ਰਾਬਤਾ ਬਣਾ ਸਕਦੇ ਹੋ। ਆਖਰ ਦੇ ਵਿੱਚ ਕੁਝ ਇਹੀ ਗੱਲ ਜਿਹੜੀ ਤੁਹਾਨੂੰ ਲੱਗਦਾ ਹੈ ਕਿ ਆਪਾਂ ਨੂੰ ਹੁਣ ਕਰਨੀ ਚਾਹੀਦੀ ਆ ਪਰ ਮੈਂ ਪੁੱਛੀ ਨਹੀਂ, ਉਹ ਤੁਸੀਂ ਆਪਣੇ ਵੱਲੋਂ ਜ਼ਰੂਰ ਦੱਸੋ।
ਇੱਕ ਮੈਨੂੰ ਆ ਭਾਈ ਆਪਣਾ ਪਹਿਲਾਂ ਤਾਂ ਲਾਸਟ ਜਦ ਇੰਟਰਵਿਊ ਹੋਇਆ, ਉਸ ਤੋਂ ਬਾਅਦ ਅਮ, ਇੱਕ ਭਾਈ ਹੋਰਾਂ ਨੇ ਮੈਨੂੰ ਪਾਮਰਸਟਨ ਨਾਰਥ ਤੋਂ ਕਾਲ ਕੀਤਾ, ਪਾਮੀ ਤੋਂ ਕਾਲ ਕੀਤਾ, ਕਾਫੀ ਗਰੋ ਕਰ ਰਹੀ ਹੈ।
ਕਿਆ ਬਾਤ ਆ, ਆਪਣੀ ਕਮਿਊਨਿਟੀ ਕਾਫੀ ਗਰੋ ਕਰ ਰਹੀ ਹੈ ਉੱਥੇ ਵੀ। ਜੀ
ਤੇ ਉਹਨਾਂ ਨੇ ਅਮ, ਮੈਨੂੰ ਕਹਿੰਦੇ ਭਾਜੀ ਮੈਂ ਆਲਰੇਡੀ ਮੇਰੇ ਕੋਲ ਹੋਮ ਲੋਨ ਹੈਗਾ ਆ, ਮੈਂ ਬਿਜ਼ਨਸ ਰਨ ਕਰਦਾ ਆ, ਤੁਹਾਨੂੰ ਮੈਂ ਅਹ, ਗੱਲ ਐਕਸਪੈਂਡ ਕਰਨਾ ਚਾਹੁੰਦਾ ਆ, ਤੇ ਪਲੱਸ ਤੁਹਾਡੇ ਨਾਲ ਜਦ ਗੱਲਬਾਤ ਤੁਹਾਡੀ ਮੈਂ ਸੁਣੀ ਹੈ, ਮੈਨੂੰ ਬਹੁਤ ਵਧੀਆ ਲੱਗਿਆ, ਤੇ ਇਸ ਕਰਕੇ ਮੈਂ ਤੁਹਾਨੂੰ ਅਮ, ਇੱਕ ਕਾਲ ਕਰਕੇ ਇਸ ਚੀਜ਼ ਦੀ ਕਿ ਮੈਂ ਹੋ ਸਕਦਾ ਜਿੱਦਾਂ ਬਿਜ਼ਨਸ ਐਕਸਪੈਂਸ਼ਨ ਵਾਸਤੇ ਫੰਡ ਚਾਹੀਦੇ।
ਯੈਸ, ਆਹਾ, ਪਰ ਮੈਂ ਬਿਜ਼ਨਸ ਐਕਸਪੈਂਡ ਕਰਨਾ ਚਾਹੁੰਦਾ ਹਾਂ। ਹਾਂ, ਅਜ਼ਮਾਉਣੇ ਵਾਲੀ ਗੱਲ ਆ, ਪਰਖਣ ਵਾਲੀ ਗੱਲ ਆ।
ਹਾਂਜੀ ਹਾਂਜੀ, ਪਰਖਣ ਵਾਲੀ ਗੱਲ ਹੈ। ਤੇ ਉਹ ਭਾਜੀ ਨੇ ਬੇਸਿਕਲੀ ਜਿੱਦਾਂ ਮੈਂ ਕਿਹਾ ਭਾਈ, ਮੈਂ ਉਹਨੇ ਜਦ ਇਨੀਸ਼ੀਅਲੀ ਸਿਚੁਏਸ਼ਨ ਐਨਾਲਾਈਜ਼ ਕੀਤੀ ਫੋਨ ਦੇ ਉੱਤੇ, ਮੈਂ ਕਿਹਾ ਭਾਜੀ ਹੋ ਜਾਊਗਾ, ਟੈਨਸ਼ਨ ਨਹੀਂ।
ਅੱਛਾ,
ਕਹਿੰਦੇ ਸਾਨੂੰ ਇੰਨਾ ਕੁ ਪੈਸਾ ਚਾਹੀਦਾ ਐਕਸਪੈਂਸ਼ਨ ਵਾਸਤੇ।
ਤੁਸੀਂ ਮਿਲੇ ਨਹੀਂ ਕਦੇ ਆਪਸ 'ਚ ਇੱਕ ਦੂਜੇ ਨੂੰ?
ਹਾਲੇ ਤੱਕ ਨਹੀਂ ਮਿਲੇ, ਹਾਲੇ ਤੱਕ ਨਹੀਂ ਮਿਲੇ।
ਓਕੇ, ਗੁੱਡ।
ਤੇ ਕੱਲ ਪਰਸੋਂ ਉਹਨਾਂ ਦੀ ਸੈਟਲਮੈਂਟ ਹੈ ਜੀ, ਤੇ ਬੇਸਿਕਲੀ ਜਿਹੜੀ ਉਹਨਾਂ ਨੇ ਚੀਜ਼ ਮੰਗੀ ਸੀ, ਉਹਨਾਂ ਦਾ ਉਹ ਰੀਫਾਈਨਾਂਸ ਕਰਕੇ ਉਹਨਾਂ ਨੂੰ ਉਹਦੇ ਹੱਥ 'ਚ ਉਹਨਾਂ ਪੈਸਾ ਐਕਸਟਰਾ ਦਵਾ ਕੇ ਅਹ, ਉਹ ਵਾਧੂ, ਔਰ ਬੇਸਿਕਲੀ ਉਹਨਾਂ ਦਾ ਉਹਨਾਂ ਦਾ ਨਹੀਂ, ਉਹਨਾਂ ਦਾ ਬੇਸਿਕਲੀ ਹੁਣ ਜਦ ਪੈਸਾ ਤੁਹਾਡੇ ਪਿੱਛੇ ਹੋਵੇ ਭਾਜੀ, ਬੈਕ ਤੁਹਾਡਾ ਕੌਨਫੀਡੈਂਸ ਲੈਵਲ ਵੱਧ, ਬੈਕਅਪ ਜਿਹੜਾ ਕੌਨਫੀਡੈਂਸ ਵੱਧ ਜਾਣਾ।
ਹੂੰ ਵਾਧੂ ਪੈਸਾ, ਵਾਧੂ ਪੈਸਾ ਰੱਖਤਾ ਵੀ ਆਹ ਲਓ ਜੀ। ਹਾਂ, ਬੈਕਅਪ ਤਾਂ ਚਾਹੀਦੇ ਆ, ਜਿਹੜਾ ਐਂਟਰਪ੍ਰੈਨਿਓਰ ਬੰਦਾ ਉਹ ਤਾਂ ਚਾਹੁੰਦਾ ਹੁੰਦਾ।
ਤੇ ਉਹ ਉਹ ਮੇਰੇ ਕਹਿਣ ਦਾ ਮਤਲਬ ਕਿ ਉਹ ਭਾਜੀ ਨੇ ਮਤਲਬ ਪਹਿਲਾਂ ਡੀਲ ਕਰ ਰਹੇ ਸੀ ਕਿਸੇ ਹੋਰ ਨਾਲ, ਤਿੰਨ ਸਾਲ ਤੋਂ ਆਲਰੇਡੀ ਪਹਿਲਾਂ ਹੈਗੇ ਸੀ, ਪਰ ਲੇਕਿਨ ਉੱਦਾਂ ਦੀ ਚੀਜ਼ ਉਹਨਾਂ ਨੂੰ ਸਰਵਿਸ ਮਿਲੀ ਨਹੀਂ ਜਾਂ ਫਿਰ ਉਹ ਚੀਜ਼ ਦਾ ਫਿਰ ਹੁਣ ਫਿਰ ਉਹਨਾਂ ਦਾ ਫਿਰ ਇੱਕ ਸਟਰਕਚਰ ਸੈੱਟ ਕੀਤਾ ਕਿ ਹਾਂ ਵੀ ਜੇ ਅਗਰ ਤੁਸੀਂ ਪੈਸਾ ਤੇ ਲਿਆ ਤਾਂ ਤੁਹਾਨੂੰ ਪੈਸਾ ਲੈਣਾ ਇੱਕ ਚੀਜ਼ ਨਹੀਂ, ਫਿਰ ਉਹਨੂੰ ਪੈਸੇ ਨੂੰ ਆਪਾਂ ਲੋਨ ਨੂੰ ਛੇਤੀ ਖਤਮ ਵੀ ਕਿੱਦਾਂ ਖਤਮ ਕਿੱਦਾਂ ਕਰਨਾ, ਉਹਦੇ ਲਈ ਵੀ ਉਹਨਾਂ ਨੂੰ ਇੱਕ ਟਰੈਕ ਤੇ ਚੜਾਇਆ।
ਹਾਂ ਹਾਂ,
ਤੇ ਉਹ ਟਰੈਕ ਤੇ ਚੜਾ ਕੇ ਹੌਲੀ ਹੌਲੀ ਮਤਲਬ ਬੇਸਿਕਲੀ ਉਹਨਾਂ ਨੂੰ ਨਰਚਰ ਕਰਨਾ ਉੱਤੇ ਕਿ ਹਾਂ ਵੀ ਇਹ ਇਹ ਆਪਾਂ ਲੈਵਲ ਚੱਲਾਂਗੇ।
ਵੈਰੀ ਗੁੱਡ।
ਤੇ ਬੇਸਿਕਲੀ ਉਹ ਤੁਹਾਨੂੰ ਸੁਣ ਕੇ ਆਏ ਤੇ ਮੈਂ ਤੁਹਾਨੂੰ ਵੀ thank you ਕਹਾਂ ਕਿ ਭਾਜੀ ਮਤਲਬ ਬੇਸਿਕਲੀ ਆਪਣਾ ਜਿਹੜਾ ਗੱਲਬਾਤ ਹੈ ਮੈਨੂੰ ਲੱਗਦਾ ਆਪਣੀ ਕਮਿਊਨਿਟੀ ਸੁਣਦੀ ਹੈ ਤੇ ਹੈਗੇ ਇੱਥੇ ਹਾਲੇ ਤੱਕ ਮਿਲੇ ਨਹੀਂ ਆਪਾਂ, ਲੇਕਿਨ ਕੰਮ ਹੋ ਗਿਆ ਉਹਨਾਂ ਦਾ ਘਰੇ ਬੈਠੇ ਬੈਠੇ।
ਨਹੀਂ, ਗੱਲ ਨਹੀਂ, ਤਾਂ ਵਧੀਆ। ਹਾਂਜੀ, ਆਪਣੇ ਸਾਰੇ ਭੈਣਾਂ ਭਰਾ ਜਿਹੜੇ ਬੜੇ, ਹਾਂ, ਔਰ ਬੜੇ ਪ੍ਰੋਗਰੈਸਿਵ ਲੋਕ ਨੇ ਆਪਣੇ, ਇਸ ਗੱਲ ਦਾ ਬੜਾ ਮਾਣ ਹੁੰਦਾ।
ਹਾਂਜੀ,
ਇਸੇ ਕਰਕੇ ਕਮੈਂਟ ਆਇਆ, ਕਹਿੰਦੇ ਜੀ ਬਹੁਤ ਖੂਬ ਚੰਗਾ ਲੱਗਦਾ ਆਪਣਿਆਂ ਦੀ ਤਰੱਕੀ ਦੇਖ ਕੇ, ਸੁਣ ਕੇ, ਵਧੋ ਫੁੱਲੋ। ਤੇ ਬ੍ਰਿਸਬਨ ਤੋਂ ਸੁਰਜੀਤ ਸੰਧੂ ਜੀ, ਅਹ ਮੇਰੇ ਖਿਆਲ ਨਿਊਜ਼ੀਲੈਂਡ ਤੋਂ ਹੀ ਗੁਰਪ੍ਰੀਤ ਪਰੂਥੀ ਜੀ ਜਿਹੜੇ ਆ ਉਹ ਤੁਹਾਡੀ ਗੱਲਬਾਤ ਨੂੰ ਪਸੰਦ ਕਰ ਰਹੇ ਆ।
ਆਪਣੇ ਕਲਾਇੰਟ ਹੈ ਜੀ ਗੁਰਪ੍ਰੀਤ ਪੁਰਥੀ ਜੀ।
ਅੱਛਾ, ਤਦੇ ਗੁੱਡ ਗੁੱਡ, ਬਹੁਤ ਵਧੀਆ ਲੱਗਦਾ।
ਹਾਂਜੀ ਹਾਂਜੀ, ਇਹ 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 ਪ੍ਰਧਾਨ ਜੀ ਵੀ ਹੈਗੇ, ਪ੍ਰਧਾਨ ਜੀ ਵੀ ਹੈਗੇ ਆਪਣੇ ਗੁਰੂ ਤੇਗ ਬਹਾਦਰ ਗੁਰਦੁਆਰੇ ਸਾਹਿਬ ਦੇ।
ਰਣਜੀਤ ਦਿਓਲ ਜੀ,
ਹਾਂਜੀ ਹਾਂਜੀ,
ਅੱਛਾ, ਵੈਰੀ ਗੁੱਡ ਵੈਰੀ ਗੁੱਡ। ਚਲੋ ਰਣਜੀਤ ਦਿਓਲ ਹੁਣੀ ਸਤਿ ਸ਼੍ਰੀ ਅਕਾਲ ਬੁਲਾ ਰਹੇ ਆ ਔਰ ਬਹੁਤ ਚੰਗਾ ਲੱਗਦਾ ਆਪਣੇ ਜਦੋਂ ਯੰਗ ਮੁੰਡੇ ਕੁੜੀਆਂ ਜਿਨ੍ਹਾਂ ਨੇ ਇਸ ਮੁਲਕ ਨੂੰ ਆਪਣੀ ਮੰਜ਼ਿਲ ਦੇ ਤੌਰ ਤੇ ਚੁਣਿਆ, ਅੱਗੋਂ ਤਰੱਕੀ ਦੇ ਰਾਹ ਜਿਹੜੇ ਆ ਉਹ ਤੁਹਾਡੇ ਵਰਗੇ ਜਿਹੜੇ ਪ੍ਰੋਫੈਸ਼ਨਲ ਲੋਕ ਆ ਉਹਨਾਂ ਦੇ ਥਰੂ ਖੁੱਲਦੇ ਆ, ਤਾਂ ਬਹੁਤ ਵਧੀਆ ਲੱਗਦਾ।
ਸਤਿ ਸ਼੍ਰੀ ਅਕਾਲ ਜੀ। ਕਿਉਂਕਿ ਅਸੀਂ ਉਸ ਉਸੀ ਰਾਹ ਤੋਂ ਨਿਕਲੇ ਆ ਭਾਜੀ, ਤੇ ਇਸ ਕਰਕੇ ਉਹ ਰਾਹ ਤੇ ਜਦ ਤੁਸੀਂ ਕਿਸੇ ਦਾ ਹੱਥ ਤੁਸੀਂ ਹਾਂ ਉਸ ਟਾਈਮ ਜਦ ਤੁਸੀਂ ਉਹਨਾਂ ਦੇ ਹੱਥ ਉਸ ਟਾਈਮ ਇਸ ਟਾਈਮ ਹੁਣ ਤੁਸੀਂ ਫੜ ਸਕਦੇ ਹੋ, ਜੇ ਤੁਹਾਡੇ ਕੋਲ ਕੈਪੇਬਿਲਿਟੀ ਹੈਗੀ ਹੈ, ਤੇ Definitely ਉਹਨਾਂ ਨੂੰ ਉਸ ਚੀਜ਼ ਦੀ ਹੈਲਪ ਕਰੀਏ।
ਹਾਂ, ਮਿਹਨਤਾਂ, ਮੁਸ਼ੱਕਤਾਂ, ਸੰਘਰਸ਼, ਪੀਆਰਾਂ। ਯੈਸ, why not.
ਡੈਫੀਨਿਟਲੀ ਫਿਊਚਰ ਚ ਆਉਣ ਆਉਣ ਵਾਲੇ ਉਹ ਵੀ ਪਰਮਿੰਦਰ ਸਿੰਘ ਪਾਪਟੇ ਬਣਨਗੇ ਤੇ ਉਹ ਵੀ GURU KANDOLA ਬਣਨਗੇ, ਹਨਾ?
Gurpreet ਬਣਨਗੇ, ਬਿਲਕੁਲ ਬਣਨਗੇ।
ਬਿਲਕੁਲ, ਡੈਫੀਨਿਟਲੀ।
ਬਹੁਤ ਚੰਗੀ ਗੱਲ ਆ ਇਹ, ਔਰ ਤੁਹਾਡੀ ਸੋਚ ਜਿਹੜੀ ਆ ਉਹ ਤੁਹਾਡੇ ਕਾਰੋਬਾਰ ਦੇ ਨਾਲ ਪੂਰੀ ਤਰ੍ਹਾਂ ਅਲਾਈਨਡ ਆ। ਇਹ ਆਪਣੇ ਆਪ ਦੇ ਵਿੱਚ ਬਹੁਤ ਸ਼ੁਭ ਸ਼ਗਨ ਆ ਤੇ ਮੈਂ ਉਮੀਦ ਕਰਦਾ ਕਿ ਤੁਸੀਂ ਇਸੇ ਤਰ੍ਹਾਂ ਭਾਈਚਾਰੇ ਦੇ ਵਿੱਚ ਵਧੀਆ ਕੰਮ ਬਰਕਰਾਰ ਰੱਖੋਗੇ, ਚਾਹੇ ਹਾਕੀ ਦੀ ਗੱਲ ਹੋਵੇ, ਚਾਹੇ ਭੰਗੜੇ ਦੀ ਗੱਲ ਹੋਵੇ, ਚਾਹੇ ਫਾਈਨਾਂਸ ਦੇ ਮਾਮਲੇ 'ਚ ਲੋਕਾਂ ਨੂੰ ਆਰਥਿਕ ਤੌਰ ਤੇ ਸਲਾਹ ਦੇਣ ਦੀ ਗੱਲ ਹੋਵੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
thank you ਭਾਈ, ਤੁਹਾਡਾ ਵੀ Thank you ਭਾਈ।
ਦੋਸਤੋ, ਸਾਡੇ ਨਾਲ ਗੁਰਪ੍ਰੀਤ ਸਿੰਘ, ਜਿਹਨਾਂ ਨੂੰ ਅਸੀਂ GURU KANDOLA ਪਿਆਰ ਦੇ ਨਾਲ ਆਖਦੇ ਹਾਂ, ਉਹਨਾਂ ਦੇ ਨਾਲ ਗੱਲਬਾਤ Logic Finanace ਦੇ ਟੀਮ ਮੈਂਬਰ ਵਜੋਂ ਹੋ ਰਹੀ ਸੀ। ਮੈਂ ਉਮੀਦ ਕਰਦਾ ਕਿ ਤੁਸੀਂ ਇਸ ਦਾ ਜ਼ਰੂਰ ਫਾਇਦਾ ਲਿਆ ਹੋਵੇਗਾ। ਇਸ ਨੂੰ ਅਸੀਂ ਰਿਪੀਟ ਬ੍ਰੌਡਕਾਸਟ।